ਦੇ ਘੱਟੋ ਘੱਟ ਦਸ ਪਰਸੈਂਟ ਲੋਕਾਂ ਨੂੰ ਇਹ ਕਿਲ੍ਹਿਆਂ ਬਾਰੇ ਪਤਾ ਆ। ਆ ਦੇਖੋ ਚਿੱਤਰਕਾਰੀ ਉਹਨਾਂ ਨੇ ਆਪਣੇ ਟਾਈਮ ਦੇ ਵਿੱਚ। ਘੋੜੇ ਮਹਾਰਾਜਾ ਦੇਖੋ, ਇਦਾਂ ਮਹਾਰਾਜਾ ਰਣਜੀਤ ਸਿੰਘ ਜੀ ਜਾਂਦੇ ਹੁੰਦੇ ਸੀਗੇ ਘੋੜੇ ਦੇ ਉੱਪਰ ਬੈਠ ਕੇ, ਤਾਂ ਪਿੱਛੇ ਦੇਖੋ ਹਾਥੀ ਚੱਲਦੇ ਹੁੰਦੇ ਸੀਗੇ, ਮੂਹਰੇ ਸੈਨਾ ਚੱਲਦੀ ਹੁੰਦੀ ਸੀ, ਸਾਰਾ ਕੁਝ। ਆਹ ਦੇਖੋ ਮਹਾਰਾਜਾ ਜੀਵ ਦਾ ਬੋਰਡ ਲੱਗਿਆ ਮਿਲਣਾ ਸਾਨੂੰ, ਲੈਪੜ ਇਹਨੂੰ ਕਹਿੰਦੇ ਆ, ਤੇਂਦੂਆ। ਰਣਜੀਤ ਸਿੰਘ ਜੀ ਦੇ ਟਾਈਮ ਦੀ ਚਿੱਤਰਕਾਰੀ ਹੋਈ ਪਈ ਆ, ਬਹੁਤ ਹੀ ਯੂਨੀਕ। ਆਪਾਂ ਫਿਲਮਾਂ ਦੇ। ਸੋ ਇਹ ਆ ਜੀ ਰਾਧਾ ਕ੍ਰਿਸ਼ਨ ਜੀ ਦਾ ਮੰਦਿਰ। ਸੋ ਤੁਸੀਂ ਵੀ ਮਹਾਰਾਜਾ ਰਣਜੀਤ ਸਿੰਘ ਦੀ ਫੋਟੋ ਤਾਂ ਸੱਚ ਦਿਖਾ। ਦੇਖੋ ਉਸ ਉਸ ਟਾਈਮ ਦੇ ਵਿੱਚ ਵੀ ਕਿੰਨੇ ਕਲਾਕਾਰ ਹੈ ਜੈਸਾ ਓਕੇ ਰਿਪੋਰਟ ਹੁੰਦੇ ਸੀਗੇ ਵੀ ਵਧੀਆ। ਬਹਿ ਜਾਣਾ, ਬਹਿ ਜਾਣਾ ਮੋਟਰਸਾਈਕਲ। ਸੋ ਹਾਂਜੀ ਮਿੱਤਰੋ, ਕੀ ਹਾਲ ਚਾਲ? I hope ਸਾਰੇ ਤੁਸੀਂ ਠੀਕ ਹੋਵੋਗੇ, ਵਧੀਆ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਅੱਜ ਜਾਣਾ ਬਹੁਤ ਹੀ ਘੈਂਟ ਤੇ ਯੂਨੀਕ ਪਲੇਸ। ਜੇ ਘੁਮਾ ਦਈਏ ਤੁਹਾਨੂੰ ਫਿਰ ਮੰਨੋਗੇ ਬਾਬਿਆਂ ਨੂੰ, ਜੇ ਚੜ੍ਹਦੀ ਕਲਾ ਦੇ ਵਿੱਚ ਆਪਾਂ ਵਲੋਗ ਬਣਾ ਦਈਏ। ਤੇ ਅੱਜ ਘੁਮਾਵਾਂਗੇ ਤੁਹਾਨੂੰ ਬਹੁਤ ਹੀ ਘੈਂਟ ਤੇ ਯੂਨੀਕ ਪਲੇਸ, ਜਿਹੜਾ ਤੁਸੀਂ ਅੱਜ ਤੱਕ ਕਦੀ ਨਹੀਂ ਦੇਖਿਆ ਹੋਵੇਗਾ ਤੇ ਪੰਜਾਬ ਦੇ ਸਿਰਫ ਦਸ ਪਰਸੈਂਟ ਲੋਕ ਜਾਣਦੇ ਆ ਉਸ ਜਗ੍ਹਾ ਦੇ ਬਾਰੇ। ਸੋ ਚਲਾਂਗੇ ਤੁਹਾਨੂੰ ਅੱਜ ਲੈ ਕੇ ਬਹੁਤ ਹੀ ਖਾਸ ਜਗ੍ਹਾ ਦੇ ਉੱਪਰ ਜਾਣਾ ਤੇ ਸਾਡੇ ਨਾਲ ਜਾਣਗੇ ਸਾਡੇ ਯਸ਼ ਜੀ। ਯਸ਼ ਜੀ ਨੂੰ ਨਾਲ ਲੈ ਕੇ ਆਪਾਂ ਚੱਲਦੇ ਹਾਂ। ਸੋ ਵੀਡੀਓ ਦੇ ਵਿੱਚ ਬਣੇ ਰਹੋ ਤੇ ਜਿਨ੍ਹਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤੇ ਆਹ ਵਾਲੀ ਵੀਡੀਓ ਜਿਹੜੇ ਦੇਖ ਰਹੇ ਆ, ਲਾਈਕ ਬਟਨ ਤੇ ਓਕੇ ਕਰਨ ਤੋਂ ਬਾਅਦ ਆਪਸ਼ਨ ਆਉਂਦੀ ਹੈ ਕਮੈਂਟ ਦੇ ਥੱਲੇ ਨਾਲ ਹਾਈਪ ਦੀ, ਸੋ ਹਾਈਪ ਜ਼ਰੂਰ ਕਰੋ। ਤੇ ਚੱਲਦੇ ਆ ਤੁਹਾਨੂੰ ਲੈ ਕੇ ਹੁਣ ਯੂਨੀਕ ਪਲੇਸ ਦੇ ਉੱਪਰ। ਚੱਲਦੇ ਆ ਹੁਣ ਆਪਾਂ, ਜੱਸ ਹੋਣੀ ਹੋ ਗਿਆ ਰੈਡੀ ਤੇ ਚੱਲਦੇ ਆ ਹੁਣ, ਮਿਲਦੇ ਆ ਤੁਹਾਨੂੰ ਰਸਤੇ ਦੇ ਵਿੱਚ। ਉਹ ਮੌਸਮ ਹੋ ਗਿਆ ਪੂਰਾ ਸਾਫ਼ ਤੇ ਸੂਰਜ ਚਮਕਦਾ ਪਿਆ, ਲਿਸ਼ਕਾ ਮਾਰਦਾ ਪਿਆ ਆ। ਦੇਖੋ ਐਨ ਹਰਿਆਈ ਹੋਈ ਪਈ ਆ ਸਾਰੇ ਪਾਸੇ ਤੇ ਹੋ ਗਿਆ ਪੂਰਾ ਓਕੇ ਰਿਪੋਰਟ। ਤੇ ਆਹ ਦੇਖ ਲਓ, ਆਹ ਦੇਖ ਲਓ ਕਿੱਦਾਂ ਦੇ ਬੰਦੇ ਹਟਦੇ ਨਹੀਂ ਘੁੰਮਣੋਂ। ਚੱਲਦੇ ਆ ਤੁਹਾਨੂੰ ਹੁਣ ਲੈ ਕੇ ਆਪਾਂ ਯੂਨੀਕ ਪਲੇਸ ਦੇ ਉੱਪਰ, ਜਿੱਥੇ ਮਹਾਰਾਜਾ ਰਣਜੀਤ ਸਿੰਘ ਨੇ ਬੜੇ ਸ਼ੌਂਕ ਨਾਲ ਚਿੱਤਰਕਾਰੀ ਕਰਵਾਈ ਸੀ। ਸੋ ਚੱਲਦੇ ਆ ਲੈ ਕੇ ਤੁਹਾਨੂੰ ਉਸ ਕਿਲੇ ਦੇ ਉੱਪਰ। ਸੋ ਇਹ ਹੈ ਜੀ ਬਰੋਟੀ ਦੇ ਸੰਘਣੇ ਜੰਗਲ। ਇਸ ਤੋਂ ਬਾਅਦ ਹੁਣ ਜਿੰਨਾ ਵੀ ਏਰੀਆ ਅੱਗੇ ਆਊਗਾ ਸਾਰਾ ਹੀ ਜੰਗਲ ਏਰੀਆ ਆਣਾ ਆ। ਤੇ ਚੱਲਦੇ ਆ ਤੁਹਾਨੂੰ ਨਾ ਜੰਗਲਾਂ ਦੇ ਵਿੱਚ ਦੀ ਨਾਲੇ ਘੁਮਾਉਂਦੇ ਆ ਤੇ ਲੈ ਕੇ ਚੱਲਦੇ ਆ ਇੱਕ ਯੂਨੀਕ ਪਲੇਸ। ਸੋ ਬਣੇ ਰਹੋ ਚੈਨਲ ਦੇ ਉੱਤੇ, ਬਾਕੀ ਕਮੈਂਟ ਕਰ ਦਿਆ ਕਰੋ ਕੋਈ ਤੁਹਾਡੇ ਵੱਲ ਵੀ ਕੋਈ ਪਲੇਸ ਹੁੰਦਾ, ਕੋਈ ਯੂਨੀਕ, ਕੋਈ ਇਤਿਹਾਸਿਕ, ਕੋਈ ਪੁਰਾਣਾ ਜਾਂ ਟੂਰਿਸਟ ਪਲੇਸ, ਕਿਸੇ ਵੀ ਤਰ੍ਹਾਂ ਦੀ ਕੋਈ ਲੋਕੇਸ਼ਨ ਹੁੰਦੀ ਆ, ਸੋ ਕਮੈਂਟ ਕਰ ਦਿਆ ਕਰੋ, ਅਸੀਂ ਪਹੁੰਚਿਆ ਕਰਾਂਗੇ ਉੱਥੇ ਵੀ ਜੇ ਸਾਡੇ ਰੇਂਜ ਦੇ ਵਿੱਚ ਆਉਂਦੀ ਹੋਈ ਉਹ ਜਗ੍ਹਾ। ਠੀਕ ਨਹੀਂ ਜੱਸ? ਸਾਡੀ ਮੈਂ ਕਿਹਾ ਜੇ ਰੇਂਜ ਦੇ ਵਿੱਚ ਜਗ੍ਹਾ ਆਉਂਦੀ ਆਪਾਂ ਜ਼ਰੂਰ ਪਹੁੰਚਾਂਗੇ। ਕਮੈਂਟ ਕਰਿਆ ਕਰੋ ਦੱਬ ਕੇ। ਤੇ ਅੱਜ ਪਾਵਾਂਗੇ ਇੱਕ ਸਪੈਸ਼ਲ ਵੀਡੀਓ ਪਾਣੀ ਆ ਆਪਾਂ ਬਹੁਤ ਖਾਸ ਬੰਦਿਆਂ ਲਈ, ਸਾਡੇ ਜਿੰਨੇ ਵੀ ਬੰਦੇ ਵੀਡੀਓ ਦੇਖਦੇ ਆ। ਤੇ ਅੱਜ ਸੋ ਜਿਹੜੀ ਆਪਾਂ ਲੋਕੇਸ਼ਨ ਦੇ ਉੱਪਰ ਜਾਣਾ ਹੈ ਜੀ, ਸੋ ਆ ਤੱਖਣੀ ਤੇ ਤੁਸੀਂ ਦੇਖ ਸਕਦੇ ਹੋ ਜੰਗਲੀ ਜੀਵ ਦਾ ਬੋਰਡ ਲੱਗਿਆ ਮਿਲਣਾ ਸਾਨੂੰ, ਲੈਪੜ ਇਹਨੂੰ ਕਹਿੰਦੇ ਆ, ਤੇਂਦੂਆ।
ਐਂਡ ਬਾਘ ਇੱਥੇ ਘੁੰਮਦੇ ਰਹਿੰਦੇ ਆ। ਸੋ ਆ ਜੀ ਜਾਂਦਾ ਤੱਖਣੀ ਨੂੰ ਰੋਡ, ਇਸ ਰੋਡ ਦੇ ਕੋਲੋਂ ਤੁਸੀਂ ਮੁੜਨਾ ਆ, ਜਿਹੜੀ ਚੋ ਆਂਦਾ ਮੂਹਰੇ ਖੱਡ, ਉਸ ਖੱਡ ਨੂੰ ਕ੍ਰੋਸ ਕਰਨਾ ਆ। ਸੋ ਲੈ ਕੇ ਚੱਲਦੇ ਆ ਤੁਹਾਨੂੰ ਅੱਗੇ ਤੇ ਵੀਡੀਓ ਦੇ ਵਿੱਚ ਬਣੇ ਰਹੋ। ਆ ਖੱਡ ਕ੍ਰੋਸ ਕਰਨ ਤੋਂ ਬਾਅਦ ਜਿੱਥੋਂ ਜਿੱਥੋਂ ਅਸੀਂ ਰਸਤਾ ਮੁੜਨਾ ਆ ਮੁੜਨਾ ਆ ਤੇ ਫਿਰ ਜਾ ਕੇ ਆਣਾ ਉਹ ਪਲੇਸ। ਸੋ ਚੱਲਦੇ ਆ ਤੁਹਾਨੂੰ ਲੈ ਕੇ। ਬਾਕੀ ਅੱਜ ਵੈਦਰ ਬਹੁਤ ਸਾਫ਼ ਹੋ ਗਿਆ ਆ ਤੇ ਹਿਰਨਾਂ ਦਾ ਵੀ ਇਹ ਰਸਤਾ ਜੱਸ ਹੈਗਾ ਆ। ਪਾਣੀ ਦੇਖ ਲਓ ਹਜੇ ਵੀ ਚੱਲਦਾ ਪਿਆ ਆ। ਬਾਕੀ ਸਾਰੇ ਹੁਸ਼ਿਆਰਪੁਰ ਦੇ ਜਿਹੜੇ ਚੋ ਆ ਸੁੱਕ ਗਏ, ਬਟ ਆਹ ਚੋ ਨਹੀਂ ਹਜੇ ਸੁੱਕਿਆ। ਦੇਖ ਲਓ ਹਜੇ ਵੀ ਪਾਣੀ ਆ ਰਿਹਾ ਆ ਇਹਦੇ ਵਿੱਚ, ਪਾਣੀ ਆ ਰਿਹਾ ਉੱਧਰ। ਬਹਿ ਜਾਣਾ ਬਹਿ ਜਾਣਾ ਮੋਟਰਸਾਈਕਲ। ਦੇਖ ਸਕਦੇ ਹੋ ਪਾਣੀ ਆ ਰਿਹਾ ਆ ਤੇ ਕੁਛ ਕੁ ਬੰਦੇ ਡਰ ਵੀ ਰਹੇ ਆ ਕ੍ਰੋਸ ਕਰਨ ਤੋਂ। ਤੇ ਆਪਾਂ ਤਾਂ ਹੁਣ ਕ੍ਰੋਸ ਕਰ ਆਏ ਆ ਜੀ ਤੇ ਚੱਲਦੇ ਆ ਹੁਣ ਤੁਹਾਨੂੰ ਲੈ ਕੇ। ਬੰਦੇ ਕਾਫੀ ਡਰਦੇ ਵੀ ਆ ਯਾਰ ਜੱਸ, ਜਿਹੜੇ ਪਹਿਲੀ ਵਾਰੀ ਆਉਂਦੇ ਆ ਨਾ, ਡਰਨਾ ਵੀ ਚਾਹੀਦਾ, ਹੋਰ ਪਤਾ ਲੱਗੇ।
ਡਰਨਾ ਵੀ ਚਾਹੀਦਾ।
ਚੱਲ ਆਪਾਂ ਹੁਣ ਸਾਡਾ ਸਾਡਾ ਤਾਂ ਰਸਤਾ ਹੀ ਇਹ ਆ, ਅਸੀਂ ਤਾਂ ਹੁਣ ਇਸ ਰਸਤੇ ਤੇ ਮਾਹਰ ਹੋ ਗਏ ਆ। ਹੁਣ ਤਾਂ ਜੱਸ ਕਹਿੰਦਾ ਅੱਖਾਂ ਮੀਟ ਕੇ ਵੀ ਪਤਾ ਲੱਗ ਜਾਂਦਾ ਕਿੱਥੇ ਟੋਆ ਆ।
ਡਰ ਜ਼ਰੂਰੀ ਹੈ।
ਹੈਂ, ਡਰ ਜ਼ਰੂਰੀ ਹੈ,
ਉਹ ਨਹੀਂ ਦੇਖਦੇ ਹੁੰਦੇ ਸੀ ਰਾਤ ਨੂੰ ਦਸ ਵਜੇ ਆਉਂਦਾ ਹੁੰਦਾ ਜਿਹੜਾ, ਡਰਨਾ ਜ਼ਰੂਰੀ ਹੈ।
ਡਰਨਾ ਜ਼ਰੂਰੀ ਹੈ।
ਉਹ ਸਹੀ ਗੱਲ ਆ, ਡਰਨਾ ਜ਼ਰੂਰੀ ਹੈ ਭਰਾਵਾ, ਹੂੜ ਮੱਤ ਨਹੀਂ ਕਰਨੀ ਚਾਹੀਦੀ ਜ਼ਿੰਦਗੀ ਦੇ ਵਿੱਚ।
ਸੋ ਹਾਂਜੀ, ਇਹ ਆ ਪੰਜਾਬ ਦੇ ਉਹ ਕੁਦਰਤ ਦੇ ਨੇੜੇ ਪਿੰਡ ਜਿਨ੍ਹਾਂ ਦੇ ਵਿੱਚ ਨਾਮ ਆਉਂਦਾ ਇੱਕ ਤੱਖਣੀ, ਮਹਿੰਗਰਵਾਲ ਤੇ ਪਟਿਆੜੀਆਂ ਦੇ ਨਾਲ ਜਿਹੜੇ ਲੱਗਦੇ ਸਾਰੇ ਹੀ ਪਿੰਡ ਇਹ ਕੁਦਰਤ ਦੇ ਨਾਲ ਬਹੁਤ ਹੀ ਜੁੜੇ ਹੋਏ ਆ। ਸੋ ਚੱਲਦੇ ਆ ਤੁਹਾਨੂੰ ਆਪਾਂ ਲੈ ਕੇ ਇਹਨਾਂ ਪਿੰਡਾਂ ਦੇ ਵਿੱਚ ਦੀ। ਸਭ ਤੋਂ ਵੱਡੀ ਗੱਲ ਇਹ ਹੈ ਜੀ ਕਿ ਇਹਨਾਂ ਦੇ ਪਿੰਡਾਂ ਦੇ ਵਿੱਚ ਜਿਹੜੀਆਂ ਕੁਦਰਤੀ ਚੀਜ਼ਾਂ ਲੱਗੀਆਂ, ਜਿੱਦਾਂ ਕਿ ਗਲੋਹ ਹੋ ਗਈ, ਹੋਰ ਵੀ ਬਹੁਤ ਚੀਜ਼ਾਂ ਜਿਹੜੀਆਂ ਜੜੀਆਂ ਬੂਟੀਆਂ ਸਰੀਰ ਦੀ ਬਿਮਾਰੀਆਂ ਨੂੰ ਦੂਰ ਕਰਦੀਆਂ, ਕਿਉਂਕਿ ਡਾਕਟਰ ਦੀ ਸਹਾਇਤਾ ਇੱਥੇ ਦੂਰ ਰਹਿੰਦੀ ਆ, ਜਾਣਾ ਦਸ ਦਸ ਕਿਲੋਮੀਟਰ ਪੈ ਜਾਂਦਾ ਇਹਨਾਂ ਪਿੰਡਾਂ ਵਾਲਿਆਂ ਨੂੰ। ਸੋ ਉਹ ਪੱਤੇ ਕਾੜ ਕੇ ਜਾਂ ਬੂਟੀਆਂ ਕਾੜ ਕੇ ਉਹਨਾਂ ਨੂੰ ਪਤਾ ਪਿੰਡਾਂ ਵਾਲਿਆਂ ਨੂੰ, ਉਹ ਲਿਜਾਂਦੇ ਆ, ਸੋ ਠੀਕ ਹੋ ਜਾਂਦੇ ਆ। ਪਿੰਡਾਂ ਵਾਲਿਆਂ ਨੂੰ ਪਛਾਣਾ ਆਮ ਬੰਦਾ ਨਹੀਂ ਪਛਾਣ ਸਕਦਾ, ਰੋਡ ਤੇ ਲੱਗੀ ਵੀ ਕੋਈ ਚੀਜ਼ ਹੁੰਦੀ ਉਹ ਪਿੰਡ ਵਾਲਿਆਂ ਨੂੰ ਪਛਾਣ ਹੁੰਦੀ, ਕਿਉਂਕਿ ਪਿੰਡਾਂ ਦੇ ਵਿੱਚ ਪਹਿਲਾਂ ਵੈਦ ਹੁੰਦੇ ਸੀ, ਹਕੀਮ ਹੁੰਦੇ ਸੀ। ਸੋ ਚੱਲਦੇ ਆ ਤੁਹਾਨੂੰ ਲੈ ਕੇ ਅਸੀਂ ਉਸ ਜਗ੍ਹਾ ਤੇ ਜਿੱਥੇ ਮਹਾਰਾਜਾ ਰਣਜੀਤ ਸਿੰਘ ਜੀ ਖੁਦ ਆਏ ਸੀਗੇ ਤੇ ਉਹਨਾਂ ਨੇ ਉਹ ਕਿਲ੍ਹਾ ਉਸਾਰਿਆ ਸੀਗਾ। ਸੋ ਚੱਲਦੇ ਆ ਲੈ ਕੇ, ਵੀਡੀਓ ਦੇ ਵਿੱਚ ਬਣੇ ਰਹੋ ਤੇ ਜਿਨ੍ਹਾਂ ਨੇ ਹਜੇ ਤੱਕ ਲਾਈਕ ਨਹੀਂ ਕੀਤਾ ਉਹ ਲਾਈਕ ਕਰ ਦਿਓ। ਸੋ ਚੱਲਦੇ ਆ ਤੁਹਾਨੂੰ ਲੈ ਕੇ। ਮਹਾਰਾਜਾ ਰਣਜੀਤ ਸਿੰਘ ਜੀ ਦੇ ਕਿਲ੍ਹੇ ਤੇ ਪਹੁੰਚਣ ਲਈ ਤੁਹਾਨੂੰ ਪਹਿਲਾਂ ਇਹ ਚੌਂਕ ਆਵੇਗਾ ਜਿਹਨੂੰ ਢੋਲਬਾਹਾ ਜਨੋੜੀ ਦਾ ਚੌਂਕ ਕਹਿੰਦੇ ਆ ਜੀ। ਰਾਈਟ ਸਾਈਡ ਤੋਂ ਪਹਿਲਾਂ ਜਾਂਦਾ ਹੈ ਜੀ ਹਿਮਾਚਲ ਨੂੰ ਚੱਲ ਜਾਂਦਾ ਹੈ ਰਸਤਾ, ਜਿਸ ਸਾਈਡ ਕੈਮਰਾ ਗਿਆ, ਤੇ ਦੂਸਰੀ ਸਾਈਡ ਇੱਕ ਚੱਲ ਜਾਂਦਾ ਹੁਸ਼ਿਆਰਪੁਰ ਵਾਲੀ ਸਾਈਡ ਨੂੰ ਇਹ, ਤੇ ਇਹ ਜਾਂਦਾ ਹੈ ਜੀ ਸਿੱਧਾ ਤਲਵਾੜਾ ਸਾਈਡ ਨੂੰ। ਸਿੱਧਾ ਹੀ ਅਸੀਂ ਜਾਣਾ, ਕਿਤੇ ਨਹੀਂ ਮੁੜਨਾ। ਰੋਡ ਦੇ ਵਿੱਚ ਜਿੱਥੇ ਵੀ ਲੋਕੇਸ਼ਨ ਆਊਗੀ ਆਪਾਂ ਤੁਹਾਨੂੰ ਦੱਸ ਦੱਸਾਂਗੇ ਜੀ ਕਿ ਕਿੱਥੇ ਲੋਕੇਸ਼ਨ ਹੈ। ਸੋ ਵੀਡੀਓ ਦੇ ਵਿੱਚ ਬਣੇ ਰਹੋ ਤੇ ਫੁੱਲ ਵੀਡੀਓ ਨੂੰ ਵਾਚ ਆਊਟ ਕਰੋ। ਸੋ ਅੱਜ ਅਸੀਂ ਜਾਣਾ ਹੈ ਜੀ ਰਾਮ ਟਟਵਾਲੀ ਤੇ ਚੱਲਦੇ ਆ ਤੁਹਾਨੂੰ ਲੈ ਕੇ। ਤੁਹਾਨੂੰ ਬੋਰਡ ਰੋਡ ਦੇ ਉੱਪਰ ਜਗ੍ਹਾ ਜਗ੍ਹਾ ਤੇ ਮਿਲ ਜਾਣੇ। ਇੱਕ ਬੋਰਡ ਇਹ ਲੱਗਾ ਜੀ, ਇੱਕ ਬੋਰਡ ਉਹ ਪਿੱਛੇ ਲੱਗਾ। ਸੋ ਅੱਗੇ ਵੀ ਤੁਹਾਨੂੰ ਬੋਰਡ ਮਿਲ ਜਾਣਗੇ ਇੱਕ ਦੋ। ਸੋ ਚੱਲਦੇ ਆ ਤੁਹਾਨੂੰ ਲੈ ਕੇ, ਆਪਾਂ ਅੱਜ ਜਾਵਾਂਗੇ ਰਾਮ ਟਟਵਾਲੀ। ਸੋ ਵੀਡੀਓ ਦੇ ਵਿੱਚ ਬਣੇ ਰਹੋ ਜੀ।
ਤੇ ਅੱਜ ਦਿਖਾਵਾਂਗੇ ਤੁਹਾਨੂੰ ਇੱਕ ਕਿਲ੍ਹਾ। ਸੋ ਇਹਨਾਂ ਪਿੰਡਾਂ ਦੇ ਵਿੱਚ ਖੱਡਾਂ ਬਹੁਤ ਆ ਜੀ, ਦੇਖ ਸਕਦੇ ਹੋ ਪਾਣੀ ਕਿੱਦਾਂ ਆ ਰਿਹਾ ਆ, ਬਹੁਤ ਹੀ ਸੋਹਣਾ ਜਗ੍ਹਾ ਆ। ਸੋ ਜਿਨ੍ਹਾਂ ਨੇ ਪਹਿਲਾਂ ਰਾਹ ਤਾਂ ਖੱਡ ਦੇ ਵਿੱਚ ਦੀ ਜਾਂਦਾ ਸੀਗਾ, ਸੋ ਦਿਖਾ ਦਿੰਦੇ ਆ ਤੁਹਾਨੂੰ ਥੋੜਾ ਜਿਹਾ, ਦੇਖ ਸਕਦੇ ਹੋ ਤੁਸੀਂ।
ਇਹ ਤਾਂ ਨਾ ਖੱਡ ਦੇ ਵਿੱਚ ਨਹੀਂ ਜਾਂਦਾ ਜੀ ਨਾ।
ਸੋ ਇਸ ਪਿੰਡ ਦੇ ਵਿੱਚ ਦੋ ਚੋਈਆਂ ਆ ਜੀ, ਦੋ ਚੋ ਜਿਹਨੂੰ ਆਪਾਂ ਕਹਿ ਦਿੰਨੇ ਆ। ਸੋ ਚੋ ਵੀ ਸਾਨੂੰ ਇੱਕ ਖਾਸ ਤਰੀਕੇ ਦਾ ਚੋ ਦੇਖਣ ਨੂੰ ਮਿਲਿਆ ਵੀ ਆਹ ਦੇਖੋ, ਇਹ ਪਾਣੀ ਜਾ ਰਿਹਾ ਜੀ ਇਸ ਖੱਬੇ ਹੱਥ ਨੂੰ ਜਦੋਂ ਆਪਾਂ ਖੜਦੇ ਆ। ਉਹ ਜਿਹੜਾ ਚੋ ਜਾ ਰਿਹਾ ਸੀਗਾ ਉਹ ਇਸ ਸਾਈਡ ਨੂੰ ਵਗ ਰਿਹਾ ਸੀਗਾ ਤੇ ਆਹ ਚੋ ਇਸ ਸਾਈਡ ਨੂੰ ਵਗ ਰਿਹਾ, ਦੂਜੀ ਸਾਈਡ ਨੂੰ ਉਹ ਇੱਕ ਇੱਧਰਲੀ ਸਾਈਡ ਨੂੰ ਵਗਦਾ ਸੀਗਾ। ਸੋ ਇਹ ਵੀ ਚੀਜ਼ ਸਾਨੂੰ ਅਨੋਖੀ ਦੇਖਣ ਨੂੰ ਮਿਲੀ ਇਸ ਜਗ੍ਹਾ ਤੇ, ਇਸ ਪਿੰਡ ਦੇ ਵਿੱਚ। ਰਾਮ ਟਟਵਾਲੀ ਲੈ ਕੇ ਚੱਲਿਆ ਤੁਹਾਨੂੰ ਉਸ ਕਿਲ੍ਹੇ ਦੇ ਉੱਪਰ ਜਿੱਥੇ ਮਹਾਰਾਜਾ ਰਣਜੀਤ ਸਿੰਘ ਨੇ ਬੜੇ ਚਾਅ ਨਾਲ ਕਹਿੰਦੇ ਚਿੱਤਰਕਾਰੀ ਚਿੱਤਰਕਾਰੀ ਕੀਤੀ ਸੀਗੀ, ਕਰਵਾਈ ਸੀਗੀ ਤੇ ਬਹੁਤ ਚਿੱਤਰ ਯੂਨੀਕ ਬਣਾਏ ਸੀਗੇ। ਬਟ ਕਈ ਬੰਦੇ ਕਹਿ ਰਹੇ ਜੀ ਉਹਨਾਂ ਨੂੰ ਮੰਦਿਰ ਦੇ ਵਿੱਚ ਕਿਲ੍ਹੇ ਨੂੰ ਕਨਵਰਟ ਕਰ ਦਿੱਤਾ ਗਿਆ। ਸੋ ਸਾਰੀ ਅਪਡੇਟ ਉੱਥੇ ਜਾ ਕੇ ਦਵਾਂਗੇ, ਜੇ ਉੱਥੇ ਬੰਦੇ ਹੋਏ, ਉੱਥੇ ਮੰਦਿਰ ਪੁਜਾਰੀ ਜੀ ਜਾਂ ਜਿਹੜੇ ਵੀ ਉਹਨਾਂ ਨੂੰ ਦੇਖ ਰੇਖ ਕਰਦੇ ਉਹਨਾਂ ਨਾਲ ਵੀ ਆਪਾਂ ਗੱਲਾਂ ਬਾਤਾਂ ਕਰਾਂਗੇ। ਸੋ ਚੱਲਦੇ ਹਾਂ ਤੁਹਾਨੂੰ ਲੈ ਕੇ। ਚਲੋ ਜੱਸ ਜੀ, ਸਾਡੇ ਯਸ਼ ਜੀ ਡਰਾਈਵਰੀ ਦੇ ਹੁਣ ਹੋ ਗਿਆ ਮਾਹਰ। ਓ ਮਾਈ ਗੋਡ, ਰਸਤਾ ਹੋ ਗਿਆ ਜੀ ਸ਼ੁਰੂ ਯੂਨੀਕ, ਸੱਪ ਲੇਖਾ ਰੋਡ ਹੁਣ ਆ ਗਿਆ ਸ਼ੁਰੂ ਤੇ ਮੋਟਰਸਾਈਕਲ ਦਾ ਹੁਣ ਲੱਗ ਰਿਹਾ ਪੂਰਾ ਜ਼ੋਰ ਤੇ ਪਹਾੜੀ ਏਰੀਆ ਸਾਰਾ ਹੁਣ ਅੱਗੇ ਸ਼ੁਰੂ ਹੋ ਗਿਆ, ਜੰਗਲੀ ਏਰੀਆ। ਸੋ ਜਿਹਨਾਂ ਨੇ ਵੀ ਆਣਾ ਇਕੱਲੇ ਨਾ ਆਓ ਇੱਧਰ ਤੇ ਥੋੜਾ ਧਿਆਨ ਨਾਲ ਹੀ ਆਓ, ਕਿਉਂਕਿ ਰੋਡ ਸਾਰਾ ਹੀ ਮਿੱਟੀ ਨਾਲ ਭਰਿਆ ਪਿਆ, ਰੇਤਾ ਦੇ ਨਾਲ। ਪਹਾੜਾਂ ਤੋਂ ਖੁਰ ਖੁਰ ਕੇ ਰੇਤਾ ਰੋਡ ਦੇ ਉੱਪਰ ਆ ਗਈ ਆ ਜੀ। ਤੇ ਆਹ ਦੇਖ ਲਓ, ਗੋਤ ਹੈ ਕਿਸੇ ਦਾ ਜੀ, ਭਾਰਦਵਾਜ ਗੋਤ ਦੇ ਜਠੇਰੇ ਵੀ ਆ ਇੱਧਰ। ਸੋ ਕਿਸੇ ਵੀਰ ਨੇ ਦੱਸਿਆ ਵੀ ਸੀਗਾ ਵੀ ਜਠੇਰੇ ਵੀ ਆਣੇ ਆ। ਸੋ ਚੱਲਦੇ ਆ ਤੁਹਾਨੂੰ ਹੁਣ ਲੈ ਕੇ, ਬਟ ਇੱਥੋਂ ਵੀਰ ਜੀ ਦੋ ਰੋਡ ਹੋ ਗਏ ਆ। ਸੋ ਆਪਾਂ ਹੁਣ ਜਾ ਰਹੇ ਆ ਇਸ ਮੰਦਿਰ ਨੂੰ ਹੀ, ਇਹੀ ਆ ਜੀ ਉਹ ਮੰਦਿਰ। ਸੋ ਚੱਲਦੇ ਆ ਤੁਹਾਨੂੰ ਅੱਗੇ ਲੈ ਕੇ। ਜਸ ਉੱਪਰ ਆਹ ਦੇਖ ਸਕਦੇ ਹੋ,
ਆਈ ਦਰਵਾਜ਼ਾ ਦਾ।
ਇਹ ਆ ਮੰਦਿਰ। ਉਹ ਮੰਦਿਰ ਦੇ ਲਈ ਛੋਟੇ ਛੋਟੇ ਕਿੰਨੇ ਜਸ ਬਣੇ ਹੋ ਇੱਥੇ ਹੈਂ ਮੰਦਿਰ ਜੀ ਇੱਥੇ ਬਹੁਤ ਛੋਟੇ ਛੋਟੇ ਜ਼ਿਆਦਾ ਬਣੇ ਹੋ ਆ। ਅਸੀਂ ਤਾਂ ਪਹਿਲੀ ਵਾਰੀ ਆਏ ਆ, ਵਿਜ਼ਿਟ ਕੀਤਾ ਤੇ ਜਾ ਕੇ ਤੁਹਾਨੂੰ ਦਿਖਾਉਂਦੇ ਆ। ਬਾਕੀ ਇਹ ਲਾਈਟ ਜੈਸੇ ਲਾਈਟ ਪਾਣੀ ਭਰ ਗਿਆ ਜਾਂ ਕੀ ਆ ਇਹ ਹੈਂ, ਬੜੀ ਯੂਨੀਕ ਜਿਹੀ ਲਾਈਟ ਲੱਗੀ। ਤੇ ਚੱਲਦੇ ਆ ਤੁਹਾਨੂੰ ਲੈ ਕੇ ਇਸ ਮੰਦਿਰ ਵੱਲ ਤੇ ਦਿਖਾਉਂਦੇ ਆ ਤੁਹਾਨੂੰ, ਸਾਰੀ ਅਪਡੇਟ ਦਿੰਦੇ ਆ ਜੀ। ਛੋਟੇ ਛੋਟੇ ਮੰਦਿਰ ਦੇਖੋ ਇਹਦੇ ਉੱਪਰ ਜਿਸ ਕਿਲੇ ਦੀ ਆਪਾਂ ਗੱਲ ਕਰਦੇ ਸੀਗੇ, ਤੇ ਚੱਲਦੇ ਆ ਤੁਹਾਨੂੰ ਹੁਣ ਦਿਖਾਉਂਦੇ ਆ ਉਹ ਕਿਲਾ ਵੀ ਹੈ। ਜਸ ਆ ਜਾ। ਲੋ ਜੀ, ਪਹਿਲਾਂ ਸ਼ੀਸ਼ੇ 'ਚ ਦੇਖ ਲਵਾਂ ਮਾੜਾ ਜਿਹਾ ਮੈਂ, ਸਹੀ ਸੋਹਣਾ ਵੀ ਲੱਗਦਾ ਕਿ ਨਹੀਂ ਹੈਂ। ਵਾਹ ਜੀ ਵਾਹ, ਮਾੜੇ ਹੱਥ ਧੋ ਹੀ ਲਈਏ ਫੇ, ਕਿਲਾ ਦੇਖਣ ਜਾਣਾ।
ਸਭ ਤੋਂ ਪਹਿਲਾਂ ਮੱਥਾ ਟੇਕ ਲਈਏ।
ਸਭ ਤੋਂ ਪਹਿਲਾਂ ਮੱਥਾ ਟੇਕਾਂਗੇ ਤੇ ਫੇਰ ਦਿਖਾਉਂਦੇ ਆ ਤੁਹਾਨੂੰ। ਸੋ ਹਾਂਜੀ, ਅਸੀਂ ਸਭ ਤੋਂ ਪਹਿਲਾਂ ਟੇਕਾਂਗੇ ਮੱਥਾ ਜੀ, ਤੁਹਾਨੂੰ ਵੀ ਮੱਥਾ ਟੇਕਾਵਾਂਗੇ। ਉਸ ਤੋਂ ਬਾਅਦ ਇਸ ਜਗ੍ਹਾ ਦੇ ਉੱਪਰ ਮੱਥਾ ਟੇਕਣ ਤੋਂ ਬਾਅਦ ਅਸੀਂ ਇਸ ਕਿਲ੍ਹਾ ਪੂਰਾ ਦਿਖਾਵਾਂਗੇ ਤੁਹਾਨੂੰ ਜਿਹੜਾ ਬਣਿਆ ਬੈਕ ਸਾਈਡ ਤੇ, ਤੇ ਗੱਲਬਾਤ ਵੀ ਕਰਾਂਗੇ ਇੱਥੇ ਜਿਹੜੇ ਜਿੰਨੇ ਵੀ ਬੰਦੇ ਰਹਿ ਰਹੇ ਉਹਨਾਂ ਨਾਲ ਵੀ। ਸੋ ਆਜੋ।
ਸੋ ਇਹ ਹੈ ਜੀ ਰਾਧਾ ਕ੍ਰਿਸ਼ਨ ਜੀ ਦਾ ਮੰਦਿਰ। ਸੋ ਤੁਸੀਂ ਵੀ ਮੱਥਾ ਟੇਕੋ ਆਣ ਕੇ ਤੇ ਦਰਸ਼ਨ ਕਰਵਾਉਣ ਤੋਂ ਬਾਅਦ ਅਸੀਂ ਤੁਹਾਨੂੰ ਦਿਖਾਵਾਂਗੇ ਕਿਲ੍ਹਾ ਵੀ ਤੇ ਗੱਲਬਾਤ ਵੀ ਕਰਾਂਗੇ ਇੱਥੇ ਦੇ ਜੋ ਪੁਜਾਰੀ ਜੀ ਨੇ ਉਹਨਾਂ ਨਾਲ ਵੀ। ਸੋ ਚੱਲਦੇ ਹਾਂ ਹੁਣ, ਆਜੋ। ਇੱਥੇ ਬਹੁਤ ਹੀ ਛੋਟੇ ਛੋਟੇ ਹੋਰ ਵੀ ਜਸ ਮੰਦਿਰ ਬਣੇ। ਉਹ ਦੇਖੋ, ਕਾਲੀ ਮਾਤਾ ਜੀ ਦਾ ਵੀ ਮੰਦਿਰ ਆ, ਸ਼ਿਵ ਜੀ ਮਹਾਰਾਜ ਜੀ ਦਾ ਵੀ। ਸੋ ਆਜੋ ਪਹਿਲਾਂ ਇੱਧਰ ਹੀ, ਬਜਰੰਗ ਬਲੀ ਜੀ ਦਾ ਵੀ ਇੱਧਰ ਹੈ। ਬੇਰੀ ਵੀ ਬਹੁਤ ਪੁਰਾਣੀ ਹੈ ਇਹ ਵੀ। ਗੁਰੂ ਗੱਦੀ ਵੀ ਬਣੀ ਹੋਈ ਹੈ, ਗੱਦੀ ਬਾਬਾ ਰਾਮਦਾਸ ਜੀ ਦੀ, ਤੇ ਹੋਰ ਵੀ ਬਹੁਤ ਸਾਰੀਆਂ, ਮਾਤਾ ਬੰਗਲਾ ਮੁਖੀ ਜੀ ਦਾ ਵੀ ਮੰਦਿਰ ਆ, ਕਾਲੀ ਮਾਤਾ ਜੀ ਦਾ ਵੀ ਮੰਦਿਰ ਆ, ਸ਼ਿਵ ਜੀ ਮਹਾਰਾਜ ਜੀ ਦਾ ਵੀ ਮੰਦਿਰ ਆ। ਸੋ ਸਾਰਾ ਐਕਸਪਲੋਰ ਕਰਾਵਾਂਗੇ ਤੁਹਾਨੂੰ ਹੈ। ਜਸ ਆਇਆ ਨਾਲ ਮੇਰੇ ਜੱਸ ਆ। ਸੋ ਇੱਦਾਂ ਦੀਆਂ ਤੁਹਾਨੂੰ ਆਪਾਂ ਯੂਨੀਕ ਪਲੇਸ ਵਿਜ਼ਿਟ ਕਰਵਾਉਣੇ ਆ ਜੀ ਸਾਰੇ ਜਿੰਨੇ ਵੀ ਆਪਣੇ ਏਰੀਏ ਦੇ ਵਿੱਚ ਹੈਗੇ ਆ। ਇੱਧਰ ਵੀ ਦੇਖ ਸਕਦੇ ਹੋ ਤੁਸੀਂ, ਮੰਦਿਰ ਬਣੇ ਪਏ ਆ ਜੀ, ਦੇਖ ਸਕਦੇ ਹੋ ਬਹੁਤ ਹੀ ਜ਼ਿਆਦਾ ਮੰਦਿਰ ਇੱਥੇ ਹੈਗੇ ਆ। ਦਰਸ਼ਨ ਕਰੋ ਤੁਸੀਂ ਵੀ। ਤੇ ਬਹੁਤ ਹੀ ਸੋਹਣੀ ਜਗ੍ਹਾ ਹੈ ਜੀ, ਮੰਦਿਰ ਵੀ ਬਹੁਤ ਜ਼ਿਆਦਾ। ਇੱਕ ਸ਼- ਇੱਕ ਇਹ ਇੱਕ ਗੱਲ ਹੈ ਵੀ ਇੱਥੇ ਆਣ ਕੇ ਜਸ ਸ਼ਾਂਤੀ ਆ। ਜਿੱਦਾਂ ਆਪਣਾ ਸ਼ਹਿਰ ਸ਼ੋਰ ਸ਼ਰਾਬਾ ਕੁਝ ਵੀ ਆ, ਉਹਦੇ ਨਾਲੋਂ ਤਾਂ ਕਿਤੇ ਬੈਟਰ ਹੈ ਵੀ ਸ਼ਾਂਤੀ ਹੈ, ਕਿਉਂਕਿ ਸਾਡੀ ਆਵਾਜ਼ ਹੀ ਇੱਥੇ ਗੂੰਜ ਰਹੀ ਆ। ਸੋ ਦੇਖ ਸਕਦੇ ਹੋ, ਕਰੋ ਦਰਸ਼ਨ ਤੁਸੀਂ ਵੀ ਮਹਾਰਾਜ ਜੀ ਦੇ, ਕਾਲੀ ਮਾਤਾ ਜੀ ਦੇ ਵੀ ਕਰੋ ਦਰਸ਼ਨ ਤੁਸੀਂ। ਇੱਕ ਇਹ ਹੈ ਵੀ ਵੇਖੀ ਕਿਲੇ ਦੀ ਇਹ ਬੈਕ ਸਾਈਡ ਹੈ ਜੀ।
ਆ ਬੈਕ ਸਾਈਡ ਮੈਨੂੰ ਲੱਗਦੀ ਕਿਲੇ ਦੀ।
ਥੋੜਾ ਜਿਹਾ ਪਿੱਛੇ ਹੋ ਕੇ ਥੋੜਾ ਦਿਖਾ ਦੇ।
ਦਿੱਤਾ ਕਿਸੇ ਨੇ।
ਇੱਧਰ ਰੰਗ ਮੰਦਿਰ ਕਰਕੇ ਰੰਗ ਕਰਤਾ ਨਾ। ਸੋ ਹੁਣ ਦਿਖਾਓ, ਬੈਕ ਸਾਈਡ ਹੈ ਕਿਲੇ ਦੀ। ਤੇ ਚੱਲਦੇ ਹਾਂ ਤੁਹਾਨੂੰ ਹੁਣ ਆਪਾਂ ਲੈ ਕੇ ਕਿਲੇ ਦੀ ਫਰੰਟ ਸਾਈਡ ਤੇ ਵੀ, ਅੰਦਰ ਵੀ ਘੁਮਾਵਾਂਗੇ ਕਿਲੇ ਦੇ, ਸਾਰਾ ਕੁਝ ਦਿਖਾਵਾਂਗੇ ਤੁਹਾਨੂੰ ਵੀਡੀਓ ਦੇ ਵਿੱਚ। ਸ- ਬਣੇ ਰਹੋ, ਕਿਉਂਕਿ ਸਬਰ ਕਰਨਾ ਔਖਾ ਹੁੰਦਾ ਥੋੜਾ ਜਿਹਾ, ਮੈਨੂੰ ਪਤਾ ਆ, ਬਟ ਕੋਈ ਗੱਲ ਨਹੀਂ, ਸਬਰ ਕਰੋ, ਦਿਖਾਉਂਦੇ ਹਾਂ ਤੁਹਾਨੂੰ ਕਿਲਾ ਵੀ। ਮਹਾਰਾਜਾ ਰਣਜੀਤ ਸਿੰਘ ਨੇ ਬਹੁਤ ਹੀ ਅ- ਆ ਕੇ ਕਲਾਕਾਰੀ ਅਦਭੁਤ ਕਰਵਾਈ ਸੀ ਇੱਥੇ। ਤੇ ਚੱਲਦੇ ਹਾਂ ਹੁਣ ਉੱਪਰ ਨੂੰ ਹੀ ਆਪਾਂ। ਪਹਿਲਾਂ ਅੰਦਰ ਬਾਹਰ ਘੁਮਾ ਦਈਏ, ਦਿਖਾ ਦਈਏ, ਕਿੱਦਾਂ ਕਰੀਏ? ਪਹਿਲਾਂ ਤੁਹਾਨੂੰ ਬਾਹਰ ਬੈਕ ਸਾਈਡ ਤੇ ਦਿਖਾਉਂਦੇ ਹਾਂ ਤੁਹਾਨੂੰ, ਆਇਓ ਪਹਿਲਾਂ।
ਉਸ ਟਾਈਮ ਦੇ ਵਿੱਚ ਦੇਖ ਲਓ ਗਾਡਰ ਕਿਹੜੇ ਪਏ ਹੋ ਲੱਕੜਾਂ ਦੇ, ਉਸ ਦੇ ਉਸੇ ਤਰ੍ਹਾਂ ਹੈ, ਕੋਈ ਰੈਨੋਵੇਟ ਨਹੀਂ ਕਰਵਾਇਆ। ਆਇਓ, ਇਹ ਹੈ ਕਿਲੇ ਦੀ ਬੈਕ ਸਾਈਡ, ਇਹ ਸੱਚੇ ਫਰੰਟ ਸਾਈਡ ਹੈ ਕਿਲੇ ਦੀ। ਉਧਰਲੀ ਚਲੋ ਹੁਣ ਥੋੜਾ ਜਿਹਾ ਕਨਵਰਟ ਕਰ ਦਿੱਤਾ ਆ, ਉਹਦੇ ਵਿੱਚ ਆਪਣਾ ਮੰਦਿਰ ਦੇ ਵਿੱਚ ਕਨਵਰਟ ਕਰ ਦਿੱਤਾ ਗਿਆ ਆ। ਬਟ ਮਹਾਰਾਜਾ ਰਣਜੀਤ ਸਿੰਘ ਜੀ ਇੱਥੇ ਖੁਦ ਆਏ ਸੀਗੇ। ਜਿੰਨੇ ਵੀ ਸ਼ਿਵਾਲਿਕ ਏਰੀਆ ਦੇ ਵਿੱਚ ਸਾਰਾ ਏਰੀਆ ਬਣਿਆ ਆ, ਉਹਨਾਂ ਨੇ ਹਰੇਕ ਸਾਈਡ ਤੇ ਆਪਣਾ ਕਿਲ੍ਹਾ ਬਣਵਾਇਆ ਸੀਗਾ। ਜਿੱਧਰਲੀ ਸਾਈਡ ਵੀ ਉਹ ਜਾਂਦੇ ਸੀਗੇ ਆਪਣਾ ਕਿਲ੍ਹਾ ਬਣਵਾਉਂਦੇ ਸੀਗੇ ਤੇ ਉੱਥੇ ਰਹਿੰਦੇ ਵੀ ਸੀਗੇ ਥੋੜਾ ਥੋੜਾ ਚਿਰ। ਇਹ ਕਿਲ੍ਹਾ ਉਹਨਾਂ ਨੇ ਹੀ ਬਣਵਾਇਆ ਸੀਗਾ ਤੇ ਇੱਥੇ ਚਿੱਤਰਕਾਰੀ ਵੀ ਜਿਹੜੀ ਕਰਵਾਈ ਆ ਮਹਾਰਾਜਾ ਰਣਜੀਤ ਸਿੰਘ ਜੀ ਨੇ ਕਰਵਾਈ ਆ, ਉਹ ਚਿੱਤਰਕਾਰੀ ਹਜੇ ਵੀ ਮੌਜੂਦ ਆ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਇਦਾਂ ਦੇ ਆਪਾਂ ਵਿਜ਼ਿਟ ਪਲੇਸ ਕਿਉਂ ਕਰਵਾਉਂਦੇ ਆ? ਕਿਉਂਕਿ ਪੰਜਾਬ ਦੇ ਘੱਟੋ ਘੱਟ ਦਸ ਪਰਸੈਂਟ ਲੋਕਾਂ ਨੂੰ ਇਹ ਕਿਲ੍ਹਿਆਂ ਬਾਰੇ ਪਤਾ ਆ। ਸਾਡਾ ਮਕਸਦ ਇਹ ਹੁੰਦਾ ਵੀ ਆਪਾਂ ਪੰਜਾਬ ਨੂੰ ਦਿਖਾਈਏ ਵੀ ਸਾਡੇ ਜਿਹੜੇ ਮਹਾਰਾਜੇ, ਜਿਹੜੇ ਆਪਾਂ ਗੱਲ ਕਰਦੇ ਆ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ, ਹੁਣ ਵੀ ਆਪਾਂ ਪੰਜਾਬ ਦੇ ਵਿੱਚ ਲਹਿਰ ਉੱਠਦੀ ਪਈ ਆ ਵੀ ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ ਹੋਣਾ ਚਾਹੀਦਾ ਆ। ਤੇ ਉਹਨਾਂ ਨੇ ਦੇਖ ਲਓ ਕਿਸੇ ਨਾਲ ਵੀ ਕੋਈ ਵਿਤਕਰਾ ਨਹੀਂ ਕੀਤਾ, ਸਾਰੇ ਉਹਨਾਂ ਦੇ ਰਾਜ ਦੇ ਵਿੱਚ ਸਭ ਧਰਮਾਂ ਦੇ ਇਕੱਠੇ ਬੰਦੇ ਰਹਿੰਦੇ ਸੀਗੇ ਜਸ। ਤੇ ਉਸ ਰਾਜ ਦੀ ਆਪਾਂ ਗੱਲ ਕਰਾਂਗੇ ਤਾਂ ਉਹਨਾਂ ਦੇ ਕਿਲ੍ਹੇ ਵੀ ਦਿਖਾ ਰਹੇ ਆ ਤੇ ਜੋ ਚਿੱਤਰਕਾਰੀ ਉਹਨਾਂ ਨੇ ਕੀਤੀ ਕਰਵਾਈ ਸੀਗੀ ਉਹ ਵੀ ਦਿਖਾਵਾਂਗੇ। ਸੋ ਹੁਣ ਚੱਲਦੇ ਅੰਦਰ, ਹੁਣ ਕਰਾਉਂਦੇ ਆ ਐਕਸਪਲੋਰ ਤੁਹਾਨੂੰ, ਸਾਰਾ ਉੱਪਰ ਘੁੰਮ ਕੇ ਵਿਜ਼ਿਟ ਕਰਵਾਵਾਂਗੇ ਥੋੜਾ ਬਹੁਤਾ। ਹੁਣ ਤਾਂ ਚਲੋ ਮੰਦਿਰ ਦੇ ਵਿੱਚ ਕਨਵਰਟ ਕਰ ਦਿੱਤਾ ਗਿਆ ਆ, ਬਟ ਫਿਰ ਵੀ ਇਹ ਹੈ ਜੀ ਕਿਲ੍ਹੇ ਦੇ ਉੱਪਰ ਜਾਣ ਦਾ ਰਾਹ। ਸੋ ਦੋ ਰਾਹ ਬਣਿਆ, ਇੱਕ ਇਸ ਸਾਈਡ ਤੋਂ ਬਣਿਆ, ਇੱਕ ਇਸ ਸਾਈਡ ਤੋਂ। ਆਪਾਂ ਇਸ ਸਾਈਡ ਤੋਂ ਤੁਹਾਨੂੰ ਲੈ ਕੇ ਚੱਲਦੇ ਹਾਂ, ਸੋ ਆਜੋ। ਥੋੜਾ ਪੱਥਰ ਵੀ ਦੇਖ ਸਕਦੇ ਹੋ ਜਿਹੜੇ ਬਣੇ ਪਏ ਆ, ਪੂਰੇ ਐਨ ਕਲੀਅਰ ਨਾਪ ਦੇ ਬਣੇ ਪਏ ਆ, ਐਨ ਪੌੜੀਆਂ ਬਣੀਆਂ, ਵੱਡੇ ਵੱਡੇ ਪੱਥਰਾਂ ਨੂੰ ਕੱਟ ਕੇ ਤਰਾਸ਼ ਕੇ ਫਿਰ ਇਹ ਪੌੜੀਆਂ ਬਣਾਈਆਂ ਗਈਆਂ। ਸੋ ਦਿਖਾਉਂਦੇ ਆ ਤੁਹਾਨੂੰ ਕੱਲੀ ਕੱਲੀ ਚੀਜ਼, ਆਜੋ। ਪਹਿਲਾਂ ਇਸ ਸਾਈਡ ਤੋਂ ਸ਼ੁਰੂ ਕਰਵਾਉਂਦੇ ਹਾਂ, ਆਜੋ। ਆਹ ਦੇਖੋ ਜੀ, ਕਿਆ ਬਾਤਾਂ ਨੇ, ਕਿਆ ਬਾਤਾਂ ਨੇ ਜੀ। ਦੇਖ ਸਕਦੇ ਹੋ ਕਿੰਨੀਆਂ ਤਸਵੀਰਾਂ। ਇਹ ਮਹਾਰਾਜਾ ਰਣਜੀਤ ਸਿੰਘ ਜੀ ਨੇ ਖੁਦ ਇਹ ਚਿੱਤਰਕਾਰੀ ਕਰਵਾਈ ਸੀਗੀ ਆਪਣੇ ਕਾਰੀਗਰਾਂ ਤੋਂ ਕਹਿ ਕੇ। ਦੇਖ ਸਕਦੇ ਹੋ ਹਜੇ ਵੀ ਮੌਜੂਦ ਆ ਪੂਰਾ ਹੀ ਕਿਲ੍ਹਾ। ਇਹ ਹੱਲੇ ਥੋੜਾ ਮੰਦਿਰ ਬਣ ਗਿਆ ਜੀ, ਬਟ ਦੇਖੋ ਚਿੱਤਰਕਾਰੀ ਸਾਰੇ ਜਸ ਇੱਧਰ ਦਿਖਾ, ਇਹ ਕਿਸੇ ਹੁਣ ਦੀ ਨਹੀਂ ਹੈ ਜੀ, ਮਹਾਰਾਜਾ ਰਣਜੀਤ ਸਿੰਘ ਜੀ ਦੇ ਟਾਈਮ ਦੀ ਚਿੱਤਰਕਾਰੀ ਹੋਈ ਪਈ ਆ। ਬਹੁਤ ਹੀ ਯੂਨੀਕ। ਆਪਾਂ ਫਿਲਮਾਂ ਦੇ ਵਿੱਚ ਦੇਖਦੇ ਹੁੰਦੇ ਸੀਗੇ ਵੀ ਚਿੱਤਰਕਾਰੀ ਹੋਈ ਆ, ਬਟ ਅੱਜ ਆਪਾਂ ਵੀ ਮੈਂ ਬਹੁਤ ਜ਼ਿਆਦਾ ਜਸ ਦਿਲੋਂ ਖੁਸ਼ ਹੋਇਆ, ਇਕੱਲੇ ਵੀਡੀਓ ਬਣਾ ਕੇ ਨਹੀਂ ਵੀ ਅੱਜ ਮੈਂ ਖੁਦ ਦੇਖਿਆ ਉਹਨਾਂ ਟਾਈਮਾਂ ਦੇ ਵਿੱਚ ਕਾਰੀਗਰੀ ਕਾਰੀਗਰੀ ਦੇਖ ਕਿੱਦਾਂ ਦੀ ਹੋਈ ਸੀ। ਆਹ ਦੇਖ, ਦਿਖਾ ਦੇ, ਕੱਚੇ ਤਾਂ ਨਹੀਂ ਬਟ ਹੈਵੀ ਆ ਇਹ, ਐਨ ਪੂਰਾ ਸੈੱਟ ਆ।
ਕੱਚੇ ਪੱਕੇ ਵੀ ਹੋ ਗਿਆ।
ਆ ਦੇਖੋ ਚਿੱਤਰਕਾਰੀ ਉਹਨਾਂ ਨੇ ਆਪਣੇ ਟਾਈਮ ਦੇ ਵਿੱਚ। ਘੋੜੇ ਮਹਾਰਾਜਾ ਦੇਖੋ, ਇਦਾਂ ਮਹਾਰਾਜਾ ਰਣਜੀਤ ਸਿੰਘ ਜੀ ਜਾਂਦੇ ਹੁੰਦੇ ਸੀਗੇ ਘੋੜੇ ਦੇ ਉੱਪਰ ਬੈਠ ਕੇ, ਤਾਂ ਪਿੱਛੇ ਦੇਖੋ ਹਾਥੀ ਚੱਲਦੇ ਹੁੰਦੇ ਸੀਗੇ, ਮੂਹਰੇ ਸੈਨਾ ਚੱਲਦੀ ਹੁੰਦੀ ਸੀ, ਸਾਰਾ ਕੁਝ। ਆਹ ਦੇਖੋ ਮਹਾਰਾਜਾ ਰਣਜੀਤ ਸਿੰਘ ਜੀ ਹੁਣੀ ਦੇਖੋ ਆਹ ਰਾਜ ਪੂਰਾ ਦਿਖਾਇਆ ਪਿਆ ਆ। ਆ ਦੇਖੋ ਕਿੱਦਾਂ ਉਹਨਾਂ ਦੇ ਟਾਈਮਾਂ ਦੇ ਵਿੱਚ ਕੀਰਤਨ ਹੁੰਦੇ ਸੀਗੇ, ਐਨ ਪੂਰਾ ਬੈਠ ਕੇ ਸ਼ਹਿਨਾਈਆਂ ਵੱਜਦੀਆਂ ਹੁੰਦੀਆਂ ਸੀ। ਪੂਰੀ ਹੀ ਅਦਭੁਤ ਕਲਾਕਾਰੀ ਕੀਤੀ ਗਈ ਆ। ਚਲੋ ਇਹ ਥੋੜੀ ਸਾਂਭ ਸੰਭਾਲ ਨਹੀਂ ਹੋਈ, ਪਰ ਥੋੜੇ ਡੱਲ ਹੋ ਗਏ ਆ, ਉੱਤੇ ਨਿਸ਼ਾਨ ਪੈ ਗਿਆ।
ਆ ਗੁਰੂ ਨਾਨਕ ਦੇਵ ਜੀ ਦੀ।
ਨਾਨਕ ਦੇਵ ਜੀ ਦੀ ਵੀ ਬਣਾਈ ਗਈ ਆ।
ਸਾਡਾ ਸਿਰ ਝੁਕਦਾ ਇੱਥੇ।
ਸੁੱਕਦਾ, ਸਹੀ ਗੱਲ ਆ। ਆ ਦੇਖੋ ਸਾਰੇ ਹੀ ਗੁਰੂ ਪੀਰਾਂ ਦੇ ਉੱਪਰ ਦੇਖੋ ਬ੍ਰਹਮਾ ਵਿਸ਼ਨੂੰ ਜੀ ਸਾਰਿਆਂ ਦੀ ਬਣਾਈ ਪਈਆਂ ਚਿੱਤਰਕਾਰੀਆਂ। ਇਹ ਤਾਂ ਚਲੋ ਇੱਕ ਇੱਕ ਚੀਜ਼ ਹੀ ਹੋ ਗਈ ਆ। ਉੱਪਰ ਦੇਖ ਸਕਦੇ ਹੋ ਵੀ ਕਿਸ ਤਰੀਕੇ ਦੇ ਨਾਲ ਇਹ ਲਗਾਏ ਗਏ ਸੀਗੇ, ਫੱਟੇ ਉੱਪਰ ਲਗਾ ਕੇ ਤਾਂ ਸੈੱਟ ਕੀਤਾ ਹੈ ਜਗ੍ਹਾ ਨੂੰ। ਹੈ ਜਸ?
ਹਾਂ ਆਇਆ ਮੈਂ ਜੀ ਦੇਖਿਆ।
ਆਹ ਦੇਖੋ ਇਹ ਬਾਜ ਕਹਿੰਦੇ ਹੁੰਦਾ ਸੀਗਾ ਮਹਾਰਾਜਾ ਰਣਜੀਤ ਸਿੰਘ ਦੇ ਮੋਢੇ ਤੇ ਹਰ ਵੇਲੇ। ਦੇਖ ਸਕਦੇ ਹੋ ਵੀ ਬਾਜ ਆ। ਤੇ ਆ ਖਿੜਕੀਆਂ ਵੀ ਦੇਖੋ ਕਿਸ ਤਰੀਕੇ ਦੇ ਨਾਲ, ਜਸ ਖਿੜਕੀਆਂ ਵੀ ਦਿਖਾ ਇੱਥੋਂ ਖੋਲ ਕੇ, ਕਿੰਨਾ ਸੋਹਣਾ ਕਿੰਨਾ ਸੋਹਣਾ ਮਹਾਰਾਜਾ ਰਣਜੀਤ ਸਿੰਘ ਦੀ ਫੋਟੋ ਤਾਂ ਸੱਚ ਦਿਖਾ।
ਫੋਟੋ ਬਣੀ ਪਈ ਹੈ ਮਹਾਰਾਜਾ ਰਣਜੀਤ।
ਦੇਖੋ ਉਸ ਉਸ ਟਾਈਮ ਦੇ ਵਿੱਚ ਵੀ ਕਿੰਨੇ ਕਲਾਕਾਰ ਹੈ ਜਸ ਓਕੇ ਰਿਪੋਰਟ ਹੁੰਦੇ ਸੀਗੇ, ਵੀ ਵਧੀਆ ਹੁੰਦੇ ਸੀਗੇ, ਜਿਨ੍ਹਾਂ ਨੇ ਇਹ ਚਿੱਤਰਕਾਰੀ ਬਿਲਕੁਲ ਹੂਬਹੂ ਛਾਪੀ ਗਈ ਆ। ਸੋ ਇਹ ਫੋਟੋ ਮੈਨੂੰ ਆਥੈਂਟਿਕ ਲੱਗਦੀ ਪਈ ਆ, ਓਰੀਜਨਲ ਲੱਗਦੀ ਪਈ ਆ, ਓਰੀਜਨਲ ਲੱਗਦੀ ਫੋਟੋ, ਕਿਉਂਕਿ ਉਹਨਾਂ ਟਾਈਮਾਂ ਦੇ ਵਿੱਚ ਹੀ ਬਣੀ ਪਈ ਆ। ਸੋ ਕਲਰ ਦੇਖ ਲੈ ਉਹਨਾਂ ਟਾਈਮਾਂ ਦੇ ਵਿੱਚ ਵੀ ਹੁੰਦੇ ਸੀਗੇ। ਕਿਆ ਬਾਤਾਂ ਨੇ।
ਚੱਲੀਏ ਫਿਰ ਇੱਧਰ।
ਆਹ ਦੇਖ, ਆਹ ਤਾਂ ਦਿਖਾ ਯਾਰ ਇੱਧਰ ਆਹ ਚੀਜ਼ ਦਿਖਾਤੀ ਆ।
ਦਿਖਾ ਦੇ
ਸੋ ਚੱਲਦੇ ਆ ਹੁਣ ਤੁਹਾਨੂੰ ਅੱਗੇ ਹੋਰ ਕਿਲ੍ਹੇ ਨੂੰ ਐਕਸਪਲੋਰ ਕਰਾਉਂਦੇ ਆ। ਹਜੇ ਤਾਂ ਇੱਕ ਸਾਈਡ ਦੋ ਕਮਰਿਆਂ ਦੇ ਵਿੱਚ ਹੀ ਆਪਾਂ ਆਏ ਆ, ਹਜੇ ਤਾਂ ਉੱਪਰ ਜਾਣਾ। ਇੱਧਰ ਹੀ ਚੱਲੀਏ ਕਿ ਉੱਧਰ ਹੀ ਚੱਲੀਏ?
ਤਰੀਕੇ
ਪਹਿਲਾਂ ਇੱਧਰ ਹੀ ਜਾ ਕੇ ਫਿਰ ਉੱਪਰ ਵੀ ਬਣਿਆ ਹੋਇਆ, ਪਹਿਲਾਂ ਇੱਧਰ ਦਿਖਾ ਦਿੰਦੇ ਆ। ਕਿਆ ਬਾਤਾਂ ਨੇ ਜੀ, ਕਿਆ ਬਾਤਾਂ ਨੇ। ਉਹਨਾਂ ਟਾਈਮਾਂ ਦੇ ਵਿੱਚ ਦੇਖੋ ਬਣੇ ਪਏ ਕਿੱਡੇ ਕਿੱਡੇ ਗਾਡਰ ਹੁੰਦੇ ਸੀਗੇ, ਕਿੱਦਾਂ ਉਹਨੀ ਪਾ ਕੇ ਬਾਲ ਬਾਲਿਆਂ ਵਾਲੀ ਛੱਤ ਵੀ ਨਹੀਂ ਆਪਾਂ ਕਹਿ ਸਕਦੇ ਆ, ਡਿਜ਼ਾਈਨ ਪੂਰਾ ਐਨ ਉਹਨਾਂ ਟਾਈਮਾਂ ਦੇ ਵਿੱਚ ਦੇ ਵੀ ਡਿਜ਼ਾਈਨ ਆ ਇਹ, ਹਜੇ ਵੀ ਦੇਖ ਲੈ ਐਂਟੀਕ ਲੱਗਦੇ ਆ, ਪੂਰੇ ਸੋਹਣੇ ਲੱਗਦੇ ਆ।
ਡਿਜ਼ਾਈਨ ਪਾਇਆ ਉਹਨਾਂ ਨੇ ਉੱਪਰ ਛੱਤਾਂ ਦੇ ਵੀ।
ਦੇਖ ਸਕਦੇ ਹੋ ਪੂਰਾ ਹੀ ਯੂਨੀਕ, ਜਿੱਧਰ ਨੂੰ ਵੀ ਨਜ਼ਰ ਘੁੰਮਦੀ ਆ ਸਾਰੇ ਪਾਸੇ ਤੁਹਾਨੂੰ ਚਿੱਤਰਕਾਰੀ ਹੀ ਚਿੱਤਰਕਾਰੀ ਨਜ਼ਰ ਆਉਂਦੀ ਆ। ਸੋ ਮਹਾਰਾਜਾ ਰਣਜੀਤ ਸਿੰਘ ਜੀ ਇਸ ਚੀਜ਼ ਦੇ ਵੀ ਬਹੁਤ ਸ਼ੌਕੀਨ ਸੀਗੇ ਚਿੱਤਰਕਾਰੀ ਦੇ, ਹਰੇਕ ਰਾਜ ਦੇ ਵਿੱਚ ਉਹਨੇ ਆਪਣੇ ਬਣਵਾਇਆ ਸੀਗਾ। ਇਹ ਦੇਖੋ ਚੀਜ਼ਾਂ ਦੇਖਣ ਨੂੰ ਬਹੁਤ ਪੰਜਾਬ ਦੇ ਵਿੱਚ ਵਿਰਲੀਆਂ ਵਿਰਲੀਆਂ ਹੈਗੀਆਂ ਆ। ਦਸ ਪਰਸੈਂਟ ਲੋਕਾਂ ਨੂੰ ਇਸ ਕਿਲ੍ਹੇ ਬਾਰੇ ਮੇਰੇ ਹਿਸਾਬ ਨਾਲ ਪਤਾ ਹੋਣਾ ਜਸ, ਠੀਕ ਨਹੀਂ? ਸਾਨੂੰ ਵੀ ਥੋੜੇ ਦਿਨ ਪਹਿਲਾਂ ਪਤਾ ਲੱਗਾ ਵੀ ਆਪਾਂ ਸੋਚਿਆ ਵੀ ਨਹੀਂ ਯਾਰ ਆਪਣੇ ਡੇਲੀ ਵਲੋਗਿੰਗ ਤਾਂ ਚਲੋ ਕਰਦੇ ਹੀ ਆ, ਉਹ ਤਾਂ ਚਲੋ ਵੱਖ ਗੱਲ ਆ, ਮੈਂ ਥੋੜੀ ਬੰਦ ਵੀ ਕੀਤੀ ਪਈ ਆ ਥੋੜੀ ਜਿਹੀ ਡੇਲੀ ਵਲੋਗਿੰਗ, ਤੇ ਆਪਾਂ ਇਹ ਚੀਜ਼ ਐਕਸਪਲੋਰ ਕਰਵਾਉਣੀ ਆ ਤੁਹਾਨੂੰ। ਥੋੜਾ ਤਾਰ ਤੋਂ ਜਸ ਧਿਆਨ ਨਾਲ, ਥੋੜਾ ਦੂਜੀ ਸਾਈਡ ਮੈਂ ਦਿਖਾਇਆ ਸੀਗਾ ਵੀ ਰਸਤਾ, ਆਹ ਰਸਤਾ ਚੜ੍ਹਦਾ ਸੀਗਾ ਦੂਜੀ ਸਾਈਡ ਤੋਂ, ਆਹ ਸੀਗਾ ਜੀ ਕਿਲ੍ਹੇ ਦਾ ਰਸਤਾ। ਤੇ ਹੁਣ ਤੁਹਾਨੂੰ ਆਪਾਂ ਦੂਜੀ ਇਸ ਤੋਂ ਉੱਪਰਲੀ ਆ ਦੂਸਰੀ ਮੰਜ਼ਿਲ ਤੇ ਖੜੇ ਆ, ਤੀਸਰੀ ਮੰਜ਼ਿਲ ਤੇ ਵੀ ਤੁਹਾਨੂੰ ਲੈ ਕੇ ਚੱਲਦੇ ਆ, ਆਜੋ। ਬਟ ਯਾਰ ਆਹ ਦੇਖ ਲਾ ਚੀਜ਼ਾਂ ਜਸ ਕਿੱਦਾਂ ਇਹ ਗੁੰਮਟ ਦੇ ਤਿਆਰ ਕੀਤੇ ਹੋਣਗੇ, ਬਿਲਕੁਲ ਐਂ ਦੇਖ ਲਾ ਬਹੁਤ ਹੀ ਐਂਟੀਕ ਲੱਗਦੇ ਆ। ਜਾਲੀਆਂ ਜੁਲੀਆਂ ਦੇਖ ਕਿੱਦਾਂ ਪੂਰੇ ਐਂ ਸੋਹਣੇ ਸੁਖਿਆ ਦੇਖ ਲੋ ਉੱਪਰ ਲੋਕਰ ਜਿਹੜੇ ਉਹ ਕਹਿੰਦੇ ਨੇ ਆਪਾਂ ਸਮਾਨ ਰੱਖਣ ਨੂੰ ਚੀਜ਼ ਬਣਾਈ ਆ, ਉਹ ਵੀ ਦੇਖ ਕਿੰਨੀ ਸੋਹਣੀ ਆ।
ਜਿੰਦਰੀ ਜੀ ਬਹੁਤ ਸੋਹਣੀ ਲੱਗਦੀ ਹੈ ਯਾਰ ਇਹ ਵੀ।
ਇੱਧਰ ਵੀ ਬਣੀ ਪਈ ਆ।
ਇੱਧਰ ਵੀ ਆਹ ਸਮਾਨ ਰੱਖਣ ਨੂੰ ਦੇਖੋ ਕਿੱਦਾਂ ਸੋਹਣੇ ਸੋਹਣੇ ਕਰਕੇ ਜਗ੍ਹਾ ਬਣਾਈਆਂ ਸੀਗੀਆਂ ਉਹਨਾਂ ਟਾਈਮਾਂ ਦੇ ਵਿੱਚ। ਕਿੰਨਾ ਸੋਹਣਾ ਲੱਗੂਗਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਜਦੋਂ ਬਹਾਲ ਸੀਗਾ ਤੇ ਕਿੰਨੇ ਲੋਕ ਖੁਸ਼ ਹੋਣਗੇ। ਦੇਖ ਕਿੰਨੇ ਕਿੰਦਾ ਦੇ ਉਹਨਾਂ ਦੇ ਰਾਜੇ ਰਾਜੇ ਹੋਣੇ ਆ ਜਿਹੜੇ ਉਹਨਾਂ ਨੂੰ ਹੈਂਡਲ ਕਰਦੇ ਹੁੰਦੇ ਸੀਗੇ ਬਾਹਰ ਸਾਰੇ ਰਾਜ ਨੂੰ।
ਖੁਸ਼ੀ ਦੇਖ ਕੇ ਇੰਨੀ ਖੁਸ਼ੀ ਹੁੰਦੀ ਪਈ।
ਬਹੁਤ ਸੋਹਣਾ ਦੇਖੋ, ਦੇਖ ਕੇ ਵੀ ਲੱਗਦਾ ਆ ਕਿੰਨੇ ਸੋਹਣੇ ਸੋਹਣੇ ਬਣਾਏ ਗਏ ਆ। ਬਟ ਇਹ ਹਜੇ ਵੀ ਥੋੜਾ ਡੈਮੇਜ ਹੋ ਗਿਆ, ਇਹ ਗੌਰ ਨਹੀਂ ਕੀਤੀ ਗਈ ਸਰਕਾਰ ਵੱਲੋਂ ਇੱਧਰ, ਨਹੀਂ ਤਾਂ ਬਹੁਤ ਇਹਨੂੰ ਟੂਰਿਸਟ ਪਲੇਸ ਵਾਂਗ ਵੀ ਵਿਜ਼ਿਟ ਕਰ ਸਕਦੇ ਸੀਗੇ। ਕਿਉਂਕਿ ਸਾਡੇ ਉੱਪਰ ਚੱਲਦੇ ਆ, ਤੁਹਾਨੂੰ ਆ ਜਾਓ, ਰਸਤਾ ਇਸ ਸਾਈਡ ਦੀ ਵੀ ਹੈਗਾ। ਇਹ ਹੈ ਜੀ ਟੌਪ ਫਲੋਰ, ਤੀਸਰੀ ਮੰਜ਼ਿਲ ਦੇ ਉੱਪਰ ਆਪਾਂ ਆ ਗਏ ਆ। ਤੇ ਇਹ ਹੈ ਜੀ ਉੱਪਰ ਸ਼ੈੱਡ ਪਈ, ਇਹ ਤਾਂ ਹੁਣ ਪਵਾਈ ਲੱਗਦੀ ਹੈ, ਇਹ ਤਾਂ ਹੁਣ ਇਹ ਤਾਜੀ ਹੈ ਜੀ, ਇਹ ਆਪਾਂ ਕਹਿੰਦੇ ਨਹੀਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ, ਇਹ ਤਾਜੀ ਬਣੀ ਆ।
ਇਹ ਹੁਣ ਪਵਾਈ ਹੈ।
ਸੋ ਇੱਕ ਸਾਈਡ ਦੂਜੀ ਸਾਈਡ ਤੋਂ ਵੀ ਰਸਤਾ ਚੜ੍ਹਦਾ ਸੀਗਾ, ਉਹ ਵੀ ਦਿਖਾਵਾਂਗੇ। ਸੋ ਦੇਖ ਸਕਦੇ ਹੋ ਜੰਗਲਾਂ ਦੇ ਵਿੱਚੋਂ ਵਿੱਚ ਬਣਿਆ ਪਿਆ ਜੀ। ਇੱਕ ਗੱਲ ਮੈਂ ਜ਼ਿਆਦਾ ਜ਼ਿਆਦਾ ਨੋਟ ਕੀਤੀ ਆ ਵੀ ਜਿੰਨੇ ਵੀ ਕਿਲੇ ਆ ਕਿਸੇ ਵੀ ਮਹਾਰਾਜ ਜੀ ਦੇ, ਠੀਕ ਨਹੀਂ, ਜੰਗਲਾਂ ਦੇ ਵਿੱਚੋਂ ਵਿੱਚ ਕਿਉਂ ਬਣੀ ਆ? ਪਾਣੀ ਆਲੇ ਦੁਆਲੇ ਜਿਹਦੇ ਚੱਲਦਾ,
ਰਹਿਣਾ ਸਹਿਣਾ ਸੌਖਾ ਹੋਇਆ, ਪਾਣੀ ਦੀ ਅਵੇਲੇਬਿਲਟੀ ਹੋ ਜਾਂਦੀ ਉੱਥੇ।
ਅਵੇਲੇਬਿਲਟੀ ਕਿ ਉੱਦਾਂ ਵੀ ਜਦੋਂ ਕੋਈ ਹਮਲਾ ਹੁੰਦਾ ਸੀਗਾ ਤਾਂ ਜੰਗਲਾਂ ਦੇ ਵਿੱਚ ਉਹਨਾਂ ਨੂੰ ਪਹਿਲਾਂ ਪਤਾ ਲੱਗਦਾ ਸੀ ਵੀ ਹਾਂ ਵੀ ਪਾਣੀ ਕੋਲ ਹੋਣਾ ਚਾਹੀਦਾ ਸੀਗਾ।
ਹਾਂ,
ਇਹ ਚੀਜ਼ ਮਹਾਰਾਜੇ ਬਹੁਤ ਸਮਝਦੇ ਸੀਗੇ, ਉਹਨਾਂ ਦੀ ਜਿਹੜੀ ਵੀ ਸੈਨਾ ਹੁੰਦੀ ਸੀਗੀ, ਮੰਤਰੀ ਮੰਡਲ, ਉਸ ਚੀਜ਼ ਨੂੰ ਬਹੁਤ ਚੰਗੀ ਤਰ੍ਹਾਂ ਸਮਝਦੇ ਸੀਗੇ। ਸੋ ਆਜੋ ਤੁਹਾਨੂੰ ਹੁਣ ਅੱਗੇ ਵੀ ਲੈ ਕੇ ਚੱਲਦੇ ਹਾਂ। ਫੁੱਲ ਦੇਖੋ ਬੂਟੇ ਕਿੰਨੇ ਸੋਹਣੇ ਸੋਹਣੇ ਬਣਾਏ ਪਏ ਆ। ਸੋ ਦੂਜੀ ਸਾਈਡ ਵੀ ਤੁਹਾਨੂੰ ਆਪਾਂ ਹੁਣ ਲੈ ਕੇ ਜਾਣਾ ਆ, ਤੇ ਆਜੋ ਚੱਲਦੇ ਆ ਉੱਧਰ ਵੀ। ਸੋ ਦੇਖੋ ਚਿੱਤਰਕਾਰੀ ਕਿੰਨੀ ਸੋਹਣੀ ਕੀਤੀ ਗਈ ਆ, ਬਹੁਤ ਹੀ ਯੂਨੀਕ ਬਣਾਇਆ ਪਿਆ। ਤੇ ਉੱਪਰ ਵੀ ਤੁਹਾਨੂੰ ਲੈ ਕੇ ਚੱਲਦੇ ਆ ਇਸ ਸਾਈਡ ਵੀ, ਕਿਉਂਕਿ ਇਹ ਘੁੰਮਣ ਫਿਰੀ ਜਿਹਾ ਘੇਰਾ ਲੱਗਦਾ ਮੈਨੂੰ। ਉਸ ਸਾਈਡ ਤੋਂ ਵੀ ਬੰਦ ਹੁਣ ਚੜ੍ਹਦਾ ਉੱਪਰ ਨੂੰ, ਉੱਧਰੋਂ ਬੰਦ ਹੋ ਜਾਂਦਾ, ਇਸ ਸਾਈਡ ਵੀ ਚੜ੍ਹਦਾ, ਇੱਧਰੋਂ ਬੰਦ ਹੋ ਜਾਂਦਾ। ਤੇ ਚੱਲਦੇ ਆ ਉੱਪਰ ਲੈ ਕੇ, ਥੋੜਾ ਜਿਹਾ ਧਿਆਨ ਨਾਲ ਆਈ, ਇੱਕ ਬੰਦੇ ਜਿੰਨਾ ਲੰਘਣ ਦਾ ਰਸਤਾ ਥੋੜਾ ਜਿਹਾ ਦੇਖ ਸਕਦੇ ਹੋ ਜੀ,
ਇੰਨਾ ਛੋਟਾ ਰਸਤਾ।
ਬਹੁਤ ਛੋਟਾ ਜਿਹਾ ਰਸਤਾ ਆ। ਤੇ ਆਹ ਹੈ ਜੀ ਉਹ ਜਗ੍ਹਾ, ਕਿਲ੍ਹਾ ਜਿਹੜਾ ਤੁਹਾਨੂੰ ਦਿਖਾਇਆ, ਉਹ ਵੀ ਕਿਲ੍ਹੇ ਦੀ ਸਾਈਡ ਸੀਗੀ। ਉਹ ਸਾਹਮਣੇ ਜਿਹੜੀ ਬਣੀ ਪਈ ਆ ਬਿਲਡਿੰਗ, ਉਹ ਵੀ ਕਿਲ੍ਹੇ ਦੀ ਬਿਲਡਿੰਗ ਸੀਗੀ। ਥੋੜਾ ਜਿਹਾ ਉਹਨੂੰ ਰੈਨੋਵੇਟ ਕਰਕੇ ਹੁਣ ਮੰਦਿਰ ਦੇ ਵਿੱਚ ਕਨਵਰਟ ਕਰਤਾ ਆ। ਹੌਲੀ ਹੌਲੀ ਇਹ ਸਾਰਾ ਕਿਲ੍ਹਾ ਮੰਦਿਰ ਦੇ ਅੰਡਰ ਹੋ ਰਿਹਾ ਜੀ, ਮੰਦਿਰ ਕਨਵਰਟ ਕਰ ਰਹੇ ਆ। ਤੇ ਕਿਉਂਕਿ ਦੇਖ ਰੇਖ ਹੈ ਨਹੀਂ ਉਹ, ਸੋ ਮੰਦਿਰ ਵਾਲੇ ਦੇਖ ਰੇਖ ਕਰਦੇ ਆ, ਸਾਫ ਸਫਾਈ ਜੋ ਵੀ ਜਿੰਨਾ ਵੀ ਹੈਗਾ ਉਹ ਮੰਦਿਰ ਵਾਲੇ ਹੀ ਕਰਦੇ ਆ।
ਤੋ ਇਹ ਹੈ ਜੀ ਯੂਨੀਕ ਜਗ੍ਹਾ ਤੇ ਬਹੁਤ ਸੋਹਣਾ ਲੱਗਾ ਅੱਜ ਮੈਨੂੰ ਇੱਥੇ ਆ ਕੇ, ਕਿਉਂਕਿ ਦਰਸ਼ਨ ਕੀਤੇ ਮੈਂ ਇੱਥੇ, ਬਹੁਤ ਸੋਹਣਾ ਲੱਗਾ ਜਸ ਮੈਨੂੰ ਆ ਕੇ। ਉੱਦਾਂ ਵੀ ਆਪਾਂ ਘੁੰਮਦੇ ਰਹਿੰਦੇ ਆ, ਇੱਦਾਂ ਦੀਆਂ ਚੀਜ਼ਾਂ ਦਿਖਾਣੀਆਂ ਜ਼ਿਆਦਾ ਜ਼ਰੂਰੀ ਹੁੰਦੀਆਂ। ਹਾਸਾ ਮਜ਼ਾਕ ਤਾਂ ਚਲੋ ਹੁੰਦਾ ਹੀ ਆ ਇੱਕ ਜਗ੍ਹਾ, ਉਹ ਤਾਂ ਹਾਸੀਆਂ ਖੇਡੀਆਂ ਸਾਰੇ ਪਾਉਂਦੇ ਆ, ਆਪਾਂ ਵੀ ਪਾਉਂਦੇ ਆ, ਬਟ ਜਿਹੜੀ ਜਾਣਕਾਰੀ ਵਾਲੀ ਚੀਜ਼ ਹੁੰਦੀ ਆ, ਜਿਹੜੇ ਸਾਡੇ ਰਾਜੇ ਮਹਾਰਾਜੇ ਜਿਨ੍ਹਾਂ ਦੀ ਆਪਾਂ ਗੱਲ ਕਰਦੇ ਆ, ਉਹਨਾਂ ਦੇ ਕਿਲ੍ਹੇ ਦਿਖਾਣੇ ਵੀ ਜ਼ਰੂਰੀ ਆ। ਇੱਕ ਇਹ ਕਿਲ੍ਹਾ, ਇੱਕ ਕਿਲ੍ਹਾ ਹੋਰ ਜਗ੍ਹਾ ਆ, ਦੋ ਤਿੰਨ ਕਿਲ੍ਹੇ ਆ ਮਹਾਰਾਜਾ ਰਣਜੀਤ ਸਿੰਘ ਜਿਹੜੇ ਸਾਡੇ ਲਾਗੇ ਲਾਗੇ ਆ। ਆਪਾਂ ਉਹ ਵਿਜ਼ਿਟ ਜ਼ਰੂਰ ਕਰਵਾਵਾਂਗੇ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ, ਕਿਉਂਕਿ ਜੱਸ ਵੀ ਕੰਮ ਕਰਦਾ ਆ, ਮੈਂ ਵੀ ਕੰਮ ਕਰਦਾ ਆ, ਸੋ ਟਾਈਮ ਥੋੜ੍ਹਾ ਜਿਹਾ ਲਿਮਟਿਡ ਜਿਹਾ ਹੁੰਦਾ ਸਾਡੇ ਕੋਲ। ਬਾਕੀ ਥੱਲੇ ਚੱਲਦੇ ਹਾਂ, ਗੱਲਬਾਤ ਕਰਦੇ ਹਾਂ, ਜੇਕਰ ਸਾਡੇ ਨਾਲ ਪੁਜਾਰੀ ਜੀ ਸਹਿਮਤ ਹੁੰਦੇ ਆ ਗੱਲ ਕਰਨ ਨੂੰ ਇਸ ਜਗ੍ਹਾ ਦਾ ਇਤਿਹਾਸ ਦੱਸਣ ਬਾਰੇ। ਸੋ ਉਹਨਾਂ ਨੂੰ ਜ਼ਿਆਦਾ ਡਿਟੇਲ 'ਚ ਪਤਾ ਹੋਣਾ ਕਿਉਂਕਿ ਉਹ ਉੱਥੇ ਰਹਿੰਦੇ ਆ। ਅਸੀਂ ਤਾਂ ਚਲੋ ਅੱਜ ਹੁਣ ਚੱਲ ਕੇ ਆਏ ਹਾਂ, ਸਾਨੂੰ ਜਿੰਨਾ ਪਤਾ ਵੀ ਮਹਾਰਾਜਾ ਰਣਜੀਤ ਸਿੰਘ ਜੀ ਨੇ ਇਹ ਕਿਲ੍ਹਾ ਤਿਆਰ ਕਰਵਾਇਆ ਸੀਗਾ, ਚਿੱਤਰਕਾਰੀ ਕਰਵਾਈ ਸੀ ਇੱਥੇ। ਤੇ ਹੋਰ ਵੀ ਆਪਾਂ ਦੇਖਿਆ, ਸਰਚ ਕੀਤਾ ਥੋੜ੍ਹਾ ਜਿਹਾ। ਸੋ ਬਾਕੀ ਫੁੱਲ ਡਿਟੇਲ ਇਸ ਮੰਦਿਰ ਵਾਲੇ ਹੀ ਦੇਣਗੇ ਤੇ ਚੱਲਦੇ ਆ ਹੁਣ ਉਹਨਾਂ ਕੋਲ, ਆਜੋ। ਸੋ ਇੱਥੇ ਚਿੱਤਰਕਾਰੀ ਉਹ ਵੀ ਹੋਈ ਆ ਜਿਹੜੀ ਅੰਗਰੇਜ਼ਾਂ ਦੇ ਨਾਲ ਯੁੱਧ ਹੋਇਆ ਸੀਗਾ, ਉਹ ਵੀ ਚਿੱਤਰਕਾਰੀ ਇੱਥੇ ਬਣਾਈ ਗਈ ਹੈ, ਦਰਸਾਈ ਗਈ ਹੈ। ਦੇਖ ਸਕਦੇ ਹੋ ਛੋਟੇ ਛੋਟੇ ਕਿੱਦਾਂ ਉਹਨਾਂ ਟੈਂਕ, ਅੰਗਰੇਜ਼ਾਂ ਦੀ ਫੌਜ, ਦੂਜੀ ਸਾਈਡ ਮਹਾਰਾਜਾ ਰਣਜੀਤ ਸਿੰਘ ਜੀ ਦੀ ਫੌਜ। ਸੋ ਦੇਖ ਸਕਦੇ ਹੋ ਬਹੁਤ ਹੀ ਵਧੀਆ ਜਿਹਨੇ ਵੀ ਚਿੱਤਰਕਾਰੀ ਕਰਵਾਈ ਬਹੁਤ ਸੋਹਣੀ ਕੀਤੀ ਹੈ ਜੀ। ਤੇ ਚੱਲਦੇ ਹਾਂ ਹੁਣ ਅੰਦਰ, ਗੱਲ ਕਰਦੇ ਹਾਂ ਉਹਨਾਂ ਨਾਲ ਵੀ ਆਪਾਂ, ਮੰਦਿਰ ਵਾਲਿਆਂ ਨਾਲ। ਜੈ ਬਾਬਾ ਜੀ।
जय
ਬਾਬਾ ਜੀ, ਸਾਨੂੰ ਇਸ ਕਿਲ੍ਹੇ ਬਾਰੇ, ਇਤਿਹਾਸ ਬਾਰੇ ਦੱਸੋ, ਸੰਗਤ ਜਿੰਨੀ ਵੀ ਦੇਖਦੀ।
जी जी। ये पहाड़ी की गोद में बा, बाबा रामदास जी महाराज प्राचीन हुए हैं साढ़े ग्यारह सौ साल। ये उत्तर भारत में ये प्रमुख मंदिर ठाकुर द्वारा है राधा कृष्ण जी का। इस जगह पीर महाराज भी विराजमान है। हर एक धर्मों का ये प्रतीक सनातन का ये ठाकुर द्वारा प्राचीन। इस जगह महाराजा कपूरथला की यह रियासत है और ऊपर चित्रकारी वगैरह ये सब उन्हीं का then है, महाराजा कपूरथला का जी।
ਮਹਾਰਾਜਾ ਰਣਜੀਤ ਸਿੰਘ।
और महाराजा रंजीत सिंह जी जरा वो महाराज की पालकी लेके आए हैं, वो शंख मलमल की गद्दी बाबा रामदास जी की, वो अंदर विराजमान
ਸੋ ਜਿੱਦਾਂ ਹੋਰ ਵੀ ਬੰਦੇ ਆਏ ਸੀਗੇ ਜੀ, ਸਾਨੂੰ ਕਿਤੇ ਪਤਾ ਲੱਗਾ ਵੀ ਕਿ ਮਹਾਰਾਜਾ ਰਣਜੀਤ ਸਿੰਘ ਜੀ ਨੇ ਚਿੱਤਰਕਾਰੀ ਕਰਵਾਈ ਸਾਰੀ।
है। नहीं, ऐसा था कि महाराजा रंजीत सिंह जी तो अभी हुए हैं, ये रंग महल करके जो है ना महाराजा जरा कपूरथला थे, सेम चित्रकारी कपूरथला भी अंदर भी है। तो महाराजा कपूरथला के ये सब then है। हाँ, मेंटेनेंस होता रहता है। कोई उस जगह महाराजा रंजीत सिंह जी का भी चित्रकारी है, पर जरे पहले जरे बने हुए थे सारे बिल्डिंग, इसमें भी काफ़ी चित्रकारी थी, वो खराब हो गई और उतना अभी रह गई है। वो पुरातत्व विभाग फिर दोबारा कंधे की तैयार करके देना
ਮਤਲਬ ਸੱਚ ਹੈ ਵਿੱਚ ਕਿ ਮਹਾਰਾਜਾ ਰਣਜੀਤ ਸਿੰਘ ਨੇ ਚਿੱਤਰਕਾਰੀ ਕਰਵਾਈ ਸੀ, ਇੱਥੇ ਆਏ ਸੀ?
कर करवाई।
ਕਿਉਂਕਿ ਜਿੱਦਾਂ ਤੁਸੀਂ ਹੁਣ ਸਾਨੂੰ ਦੱਸਿਆ ਵੀ ਮਹਾਰਾਜਾ ਕਪੂਰਥਲਾ ਜੀ ਨੇ, ਇਹ ਸਾਰੀ ਉਹਨਾਂ ਦੀ ਰਿਆਸਤ ਹੈ ਤੇ ਬਾਅਦ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਆਏ,
हम्म हम्म रियासत बिल्कुल काफ़ी योगदान रही।
ਯੋਗਦਾਨ ਰਿਹਾ। ਕਿਉਂਕਿ ਆਪਾਂ ਆਪਣੀ ਵੀਡੀਓ ਦੇ ਵਿੱਚ ਪਹਿਲਾਂ ਸਾਰਾ ਦੱਸਿਆ ਵੀ ਮਹਾਰਾਜਾ ਰਣਜੀਤ ਸਿੰਘ ਜੀ ਨੇ ਕਰਵਾਈ ਸੀ, ਕਿਉਂਕਿ ਬਾਅਦ ਵਿੱਚ ਅਸੀਂ ਵੀ ਨਾ ਝੂਠੇ ਪਈਏ ਵੀ ਨਹੀਂ ਆਏ, ਜਿੱਦਾਂ ਤੁਸੀਂ ਦੱਸਿਆ ਸਾਨੂੰ ਪਹਿਲਾਂ।
हम्म हम्म नहीं, अब ऐसा है देखो कि दो चीज़ है। महाराजा रणजीत सिंह जी महाराज तो अभी हुए, साढ़े ग्यारह सौ साल ये प्राचीन ठाकुर द्वारा है, वो विधिवत ठाकुर जी विराजमान है। सबसे पहले पीर आया। अब हुन कल जो है ना जी मुसलमान कोई कहे कि पीर क्या होता है, तो पीर एक लैंग्वेज है। जिस तरह की संत महापुरुष संस्कृत में कह देते हैं परमहंस, पहले महंत, महंत के बाद श्री महंत, श्री महंत के बाद महामंडलेश्वर, महामंडलेश्वर के बाद शंकराचार्य, शंकराचार्य के बाद जरा संत परमहंस हो जाते हैं। परमहंस को हम सब कह देते हैं फारसी में पीर।
ਹਾਂ
पीर कोई मुसलमान ही नहीं है, मुसलमान तो अभी हुए,
ਜੀ,
ये अनादिकाल सनातन।
ਠੀਕ ਹੈ ਜੀ। ਸੋ ਧੰਨਵਾਦ ਸਾਨੂੰ ਇੰਨੀ ਜਾਣਕਾਰੀ ਦੇਣ ਲਈ, ਕਿਉਂਕਿ ਇਹ ਦੱਸਣਾ ਜ਼ਰੂਰੀ ਹੁੰਦਾ ਜੀ ਕਿਤੇ ਇਤਿਹਾਸ ਜਗ੍ਹਾ ਤੇ ਜਾਂਦੇ ਹਾਂ, ਕਿਉਂਕਿ ਆਪਾਂ ਤਾਂ ਚਲੋ ਹੁਣ ਆਏ ਹਾਂ, ਤੁਸੀਂ ਤਾਂ ਚਲੋ ਸਾਲਾਂ ਸਾਲ ਤੋਂ ਉੱਥੇ ਸੇਵਾ ਕਰ ਰਹੇ ਹੋ, ਤੁਹਾਨੂੰ ਇਸ ਚੀਜ਼ ਦਾ ਜ਼ਿਆਦਾ ਗਿਆਨ ਹੁੰਦਾ।
बिल्कुल बिल्कुल प्राचीन है। जी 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 जी
ਸਾਨੂੰ ਅਸੀਂ ਇਹੀ ਸਾਡਾ ਮਕਸਦ ਹੁੰਦਾ ਜੀ ਵੀ ਜਿਹੜੇ ਗੱਦੀ ਤੇ ਬਿਰਾਜਮਾਨ ਹੁੰਦੇ ਉਸ ਸਮੇਂ ਉਹ ਸਾਨੂੰ ਦੱਸਣ ਇਸ ਚੀਜ਼ ਬਾਰੇ।
बिल्कुल।
ਸੋ ਬਹੁਤ ਬਹੁਤ ਧੰਨਵਾਦ ਜੀ ਇਸ ਚੀਜ਼ ਜਾਣਕਾਰੀ।
जय श्री।
ਸੋ ਇਹ ਸੀਗਾ ਜੀ ਇਸ ਜਗ੍ਹਾ ਦਾ ਇਤਿਹਾਸ, ਤੁਹਾਨੂੰ ਪੰਡਿਤ ਜੀ ਨਾਲ ਵੀ ਆਪਾਂ ਗੱਲਬਾਤ ਕਰਵਾਈ ਵੀ ਸਾਰੀ ਅਪਡੇਟ ਦਿੱਤੀ, ਕਿੱਦਾਂ ਇਹ ਕਿਲ੍ਹਾ ਬਣਿਆ, ਕਿਸ ਮਹਾਰਾਜ ਜੀ ਦੀ ਇਹ ਰਿਆਸਤ ਸੀਗੀ, ਸਾਰੀ ਅਪਡੇਟ ਤੁਹਾਨੂੰ ਅਸੀਂ ਵੀਡੀਓ ਦੇ ਵਿੱਚ ਦਿੱਤੀ। ਕੋਈ ਵੀ ਆਪਣੇ ਕੋਲੋਂ ਅਸੀਂ ਗੱਲ ਨਹੀਂ ਮਾਰੀ, ਜਿੰਨੀਆਂ ਵੀ ਗੱਲਾਂ ਬੋਲੀਆਂ ਸਾਰੀਆਂ ਸੱਚ ਆ ਜੀ। ਤੇ ਆਹੀ ਇਹੀ ਮਕਸਦ ਹੁੰਦਾ ਵੀ ਸਾਡਾ ਕਿਸੇ ਜਗ੍ਹਾ ਤੇ ਜਾ ਕੇ ਉੱਥੇ ਦੇ ਪੁਜਾਰੀ ਜੀ ਨਾਲ ਗੱਲਬਾਤ ਕਰਨੀ, ਜੋ ਲੋਕਲ ਉਸ ਬੰਦੇ ਪਿੰਡ ਦੇ ਆ ਉਹਨਾਂ ਨਾਲ ਸਾਡਾ ਸਾਡੀ ਗੱਲਬਾਤ ਕਰਨ ਦਾ ਇਹੀ ਮਕਸਦ ਹੁੰਦਾ ਵੀ ਅਸੀਂ ਆਪਣੇ ਕੋਲੋਂ ਜੇ ਕੋਈ ਗੱਲ ਸਾਡੇ ਕੋਲੋਂ ਇੰਚ ਇੱਧਰ ਜਾਂ ਉੱਧਰ ਹੋ ਜਾਂਦੀ ਆ, ਉਹ ਬਿਲਕੁਲ ਉਹਨਾਂ ਨੂੰ ਪਰਫੈਕਟ ਕਰ ਦਿੰਦੇ ਆ ਵੀ ਹਾਂ ਇਹ ਗੱਲ ਪਰਫੈਕਟ ਸੀਗੀ। ਸੋ ਤਾਂ ਹੀ ਮੈਂ ਪੰਡਿਤ ਜੀ ਨਾਲ ਦੋ ਵਾਰ ਤਿੰਨ ਵਾਰ ਗੱਲ ਪੁੱਛਿਆ ਵੀ ਮਹਾਰਾਜਾ ਰਣਜੀਤ ਸਿੰਘ ਜੀ ਇੱਥੇ ਆਏ ਸੀ, ਸੋ ਉਹਨਾਂ ਨੇ ਸਾਰੀ ਚੰਗੀ ਤਰ੍ਹਾਂ ਡਿਟੇਲ ਦੇ ਵਿੱਚ ਦੱਸਿਆ ਵੀ ਕਿੱਦਾਂ ਇਹ ਰਿਆਸਤ ਬਣੀ, ਮਹਾਰਾਜਾ ਰਣਜੀਤ ਸਿੰਘ ਜੀ ਆਏ ਸੀਗੇ, ਸੋ ਸਾਰੀ ਅਪਡੇਟ ਦਿੱਤੀ। ਸੋ ਇਦਾਂ ਦੇ ਹੋਰ ਬਲੌਗ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਜਿਨ੍ਹਾਂ ਨੇ ਹਜੇ ਤੱਕ ਨਹੀਂ ਕੀਤਾ। ਬਾਕੀ ਮਿਲਾਂਗੇ ਤੁਹਾਨੂੰ ਨਵੇਂ ਬਲੌਗ ਦੇ ਵਿੱਚ। ਧੰਨਵਾਦ।